ਜੀ ਬਿਲਕੁਲ।
ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਤੀਜਾ ਕੁ ਸੂਆ।
ਤੀਜਾ ਸੂਆ ਵੀਰ ਜੀ ਕੋ।
ਝੰਡੇ, ਇਸ ਵਕਤ ਦੁੱਧ ਦੀ ਕੀ ਸਥਿਤੀ?
ਦੁੱਧ ਵੀਰ ਜੀ ਇਹਦੇ ਕੋਲੇ ਦਸ ਕਿਲੋ ਹੈਗਾ ਜੀ। ਆਹ ਵੇਖੋ।
ਹਾਂਜੀ, ਢਾਂਚਾ ਇਸ ਮੈਂਹ ਦਾ।
ਹੂੰ
ਠੀਕ ਆ ਜੀ, ਤੀਜਾ ਸੂਆ ਇਹ ਸੂਈ ਆ।
ਹੂੰ
ਆਹ ਦੇਖੋ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਲੌਕਾ ਪਿੰਡ ਲਾਗੇ, ਨੱਥੂਪੁਰ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ ਮੰਡ ਪਿੰਡ ਇੱਕ ਪਾਸੇ ਆ ਜਾਂਦਾ। ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਹੈ, ਜਾਂ ਕਹਿ ਲਓ ਵੀ ਉਧਰੋਂ ਪਾਸੇ ਕੋਈ ਵੀ ਮੇਰਾ ਭਰਾ ਦੁਆਬੇ ਵਾਲੀ ਸਾਈਡ ਤੋਂ ਆ ਰਿਹਾ, ਤਰਨਤਾਰਨ ਤੋਂ ਇੱਕ ਸੜਕ ਪੱਟੀ ਨੂੰ ਆਉਂਦੀ ਹੈ। ਠੀਕ ਹੈ ਜੀ, ਇਸੇ ਸੜਕ ਦੇ ਉੱਪਰ ਜੰਡੋ ਕੇ ਸਰਹਾਲੀ, ਲੌਕਾ, ਕੈਰੋਂ ਪਿੰਡ ਆ ਜਾਂਦੇ ਆ। ਤੇ ਗ੍ਰੈਂਡ ਕੈਰੋਂ ਪੈਲਸ ਤੋਂ ਇੱਕ ਸੜਕ ਆਉਂਦੀ ਹੈ ਜਿਹੜੀ ਬਿਲਕੁਲ ਵੀਰ ਝੰਡਾ ਸਿੰਘ ਹੋਣਾਂ ਦੇ ਘਰ ਆ ਜਾਂਦੀ ਹੈ, ਸਿੱਧੀ ਇਸ ਹਵੇਲੀਆਂ ਤੇ ਆਉਂਦੀ ਆ।
ਉਹਦੇ ਕੋਲ
ਅੱਜ ਤਰੀਕ ਤੁਸੀਂ ਨੋਟ ਕਰ ਲਓ ਅਠਾਰਾਂ ਅਗਸਤ, ਸਮਾਂ ਮਾਰਨਿੰਗ ਦੇ ਕੋਈ ਨੌ ਸਾਢੇ ਨੌ ਵਜੇ ਦਾ ਟਾਈਮ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਤਿੰਨ ਮੱਝਾਂ ਦਿਖਾਉਣੀਆਂ ਨੇ, ਦੋ ਵਹਿੜਾਂ ਦਿਖਾ ਦਿਆਂਗੇ ਤੇ ਦੋ ਕੱਟੀਆਂ ਛੋਟੀਆਂ। ਇੱਕ ਅਲਟੋ ਗੱਡੀ ਆ, ਐਲ ਐਕਸ ਦੋ ਹਜ਼ਾਰ ਸੱਤ ਮਾਡਲ ਆ, ਦਿੱਲੀ ਨੰਬਰ ਆ। ਐਡ ਦੇ ਵਿੱਚ ਪੂਰੀ ਡਿਟੇਲ ਆਪਾਂ ਤੁਹਾਨੂੰ ਦੇ ਦਿਆਂਗੇ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਬਿਲਕੁਲ ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ ਜੀ। ਜੋ ਆਪਾਂ ਤੁਹਾਨੂੰ ਦਿਖਾਵਾਂਗੇ ਉਸ ਅਕੋਰਡਿੰਗ ਜਿੰਨੀ ਤੁਹਾਨੂੰ ਹਾਈਟ ਦੱਸੀ ਜਾਊਗੀ, ਕੱਦ ਕਾਠ ਦੱਸਿਆ ਜਾਊਗਾ, ਜਿੰਨਾ ਦੁੱਧ ਦੱਸਿਆ ਜਾਊਗਾ, ਉਹਨੂੰ ਵੈਰੀਫਾਈ ਕਰ ਲਿਓ। ਠੀਕ ਆ ਵੀ ਵੀ ਚਵਾਈਆਂ ਚਵੂਈਆਂ ਚੰਗੀਆਂ ਨੇ ਜਾਂ ਜਿੰਨਾ ਦੁੱਧ ਆਪਾਂ ਦੱਸ ਰਹੇ ਆ ਪ੍ਰੋਪਰ ਓਨਾ ਹੈਗਾ, ਉਹਦੀ ਤਸੱਲੀ ਇੱਥੇ ਵਿਜ਼ਿਟ ਕਰਕੇ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ।
ਹਾਂਜੀ।
ਲੈ ਵੀ ਝੰਡੇ ਵੀਰ, ਮਾਲ ਤਕਰੀਬਨ ਚਲੋ ਆਪਣੇ ਕੋਲ ਇਸੇ ਤਰ੍ਹਾਂ ਹੀ ਆਉਂਦਾ, ਨਵੇਂ ਭੈਣ ਭਰਾ ਆਪਣੇ ਨਾਲ ਜੁੜ ਜਾਂਦੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਵੀ ਲਿਆਉਂਦੇ ਰਹੀਦਾ ਕਿ ਪੰਜ ਸੱਤ ਨਗ ਜਿਹੜੇ ਆਪਣੇ ਕਿੱਲੇ ਤੇ ਮੌਜੂਦ ਹੁੰਦੇ ਆ।
ਹਾਂਜੀ ਹਾਂਜੀ। ਹੁੰਦੇ ਹੁੰਦੇ ਵੀਰ ਜੀ, ਹੁੰਦੇ ਆ। ਏਦਾਂ ਮੰਨ ਲਓ ਚਲੋ ਵੀਡੀਓ ਦੇ ਜਿਹਦੇ ਦੂਰ ਨੇੜਿਓਂ ਜੀ ਆ ਜਾਂਦਾ ਵੀਰ ਜੀ ਗਾਹਕ, ਵੀਡੀਓ ਆਪਾਂ ਨਹੀਂ ਵੀ ਪਾਉਂਦੇ ਤਾਂ ਵੀ ਮਾਲ ਵੀਰ ਜੀ ਵਿਕੀ ਜਾਂਦਾ।
ਬਿਲਕੁਲ ਆ ਵਿਕੀ ਜਾਂਦਾ।
ਹਾਂਜੀ ਹਾਂਜੀ, ਕੋਈ ਨਾ ਕੋਈ ਭੈਣ ਭਰਾ ਆ ਜਾਂਦਾ।
ਹਾਂ
ਉਦਾਂ ਵੀ ਆ, ਚਲੋ ਆਪਣੀ ਥੋੜੀ ਜਿਹੀ ਲੇਟ ਹੋ ਗਈ ਵੀਡੀਓ, ਮਾਲ ਵਿਕੀ ਜਾਂਦਾ।
ਆ
ਕੱਲ ਹੁਣ ਵੀਰ ਜੀ ਰਹਿ ਹੀ ਸਿਰਫ ਦੋ ਹੀ ਡੰਗਰ ਰਹਿ ਗਏ ਸਾਰੇ ਅੱਗੇ।
ਅੱਛਾ, ਠੀਕ ਹੈ ਠੀਕ ਹੈ,
ਹਾਂਜੀ, ਇਹ ਕਰਮਾਂ ਵਾਲੀਆਂ ਸਾਰੀਆਂ ਕੱਲ ਹੀ ਆਈਆਂ ਹਿਸਾਬ ਨਾਲ।
ਬਿਲਕੁਲ। ਲਓ ਵੀ ਅੱਜ ਇੱਕ ਨੀਲੀ ਰਾਵੀ ਦੀ ਮੱਝ ਦਿਖਾ ਦਿਆਂਗੇ, ਸੱਜਰਤਾ ਦੀ ਸੂਈ ਹੈ, ਸ਼ੌਂਕ ਪੂਰਾ ਹੋ ਜਾਊਗਾ ਮੇਰੇ ਭਰਾਵਾਂ ਦਾ।
ਹਾਂਜੀ ਹਾਂਜੀ।
ਇੱਕ ਨੀਲੀ ਰਾਵੀ ਮੱਝ ਦਾ ਸ਼ੌਂਕ ਪੂਰਾ ਹੋ ਜਾਊਗਾ। ਟੇਢੇ ਪਾਸੇ ਕੱਟ ਵਾਲੀ ਮੱਝ ਆ, ਠੀਕ ਆ ਜੀ, ਖੱਬੇ ਪਾਸੇ ਕੱਟ ਆ ਤੇ ਨਾਲ ਕੱਟਾ ਮੇਲ ਕਾਫ ਆ। ਮੇਲ ਕਾਫ ਜਿਹੜਾ ਕੱਟਾ, ਇਹ ਵੀ ਬਹੁਤ ਸੋਹਣੀਆਂ ਚੰਗੀਆਂ ਨਿਸ਼ਾਨੀਆਂ ਦੇ ਵਿੱਚ ਆ।
ਗਾੜੀ ਦੇ ਪੁੱਤ।
ਖੱਬੇ ਪਾਸੇ ਬੱਚੇ ਦਾ ਕੱਟ ਆ ਤੇ ਖੱਬੇ ਪਾਸੇ ਮੈਂਹ ਦਾ ਕੱਟ ਆ।
ਹਾਂ
ਅੱਖ ਬਿੱਲੀ ਮਣਕੀ ਆ। ਇਸ ਵਕਤ ਬੋਲ ਦੀ ਸਟਾਰਟਿੰਗ ਤੁਹਾਨੂੰ ਦੱਸ ਦਿਆਂਗੇ, ਨਾੜੂਆ ਨਾਲ ਆ ਬੱਚੇ ਦੇ। ਬਾਕੀ ਪ੍ਰੋਪਰ ਗੱਲਬਾਤ ਕਰਾਂਗੇ। ਇੱਕ ਤੋਕੜ ਮੈਂਹ ਦਿਖਾ ਦਿਆਂਗੇ, ਬਣੀ ਸੌਰੀ ਆ, ਉਹ ਪਹਾੜੇ ਤੇ ਮਿਲਦੀ ਆ। ਇੱਕ ਸੱਜਰ ਵਹਿੜ ਦਿਖਾ ਦਿਆਂਗੇ ਜਿਹੜੀ ਬੋਲ ਦੇ ਵਿੱਚ ਹੀ ਚੱਲਣ ਡਈ ਆ, ਕੱਲ ਦੀ ਸੂਈ ਤਕਰੀਬਨ, ਮਗਰ ਵੱਛੀ ਆ। ਇੱਕ ਤਕਰੀਬਨ ਬਗੈਰ ਬੱਚਿਆਂ ਤੁਹਾਨੂੰ ਵੱਛੀ ਦਿਖਾ ਦਿਆਂਗੇ, ਪਲੂਣ ਪਹਿਲਾ ਸੂਆ ਸੂਈ ਤੇ ਦੋ ਕੱਟੀਆਂ ਨੇ ਕੋਈ ਸਾਲ ਸਾਲ ਤੋਂ ਅੰਦਰ ਬਾਹਰ। ਲੈ ਵੀ ਵੀਰ ਝੰਡੇ, ਸ਼ੁਰੂਆਤ ਇੱਥੋਂ ਕਰਦੇ ਆ।
ਹਾਂਜੀ।
ਜਸ਼ਨ ਪੁੱਤ ਕੁੜੀ ਥੋੜਾ ਲੱਗ ਗਿਆ ਵਿਖਾ ਦੇ ਫੇਸ ਕੁਆਲਿਟੀ ਤਸੱਲੀ ਨਾਲ, ਨਿੱਕੇ ਵੀਰ ਮਾੜਾ ਜਿਹਾ ਮੂੰਹ ਐਨੂੰ ਕਰਕੇ ਦਿਖਾ ਦੇ।
ਪੁੱਤ ਗਾੜੀ ਕਰਕੇ ਦੂਜੇ ਬੰਨੇ।
ਝੋਟੀ ਇਹ ਵੀਰ ਝੰਡੇ ਸੂਆ ਕਿੰਨਵਾਂ?
ਵੀਰ ਜੀ ਇਹ ਦੂਜਾ ਸੂਆ, ਝੋਟੀ ਪਿਓਰ ਸੂਈ, ਭਾਵੇਂ ਕੋਈ ਤੀਜਾ ਵੀ ਮੰਨ ਲੇ, ਪਰ ਪਿਓਰ ਦੂਜਾ।
ਲਓ ਜੀ, ਦੂਜਾ ਸੂਆ।
ਹਾਂਜੀ, ਵੇਖੋ ਝੋਟੀ ਅਜੇ ਐ ਵੇਖੋ ਪੂਰੀ ਖਬਰਦਾਰ ਬਰੀਡ ਦੀ ਵੀ ਗੱਲ ਕਰ ਲਈਏ ਵੀਰ ਜੀ, ਪੂਰੀ ਬਰੀਡ ਜੀ ਝੋਟੀ।
ਆਹ ਦੇਖੋ ਦੂਜਾ ਸੂਆ। ਲਓ ਜੀ, ਪੂਰੀ ਬਰੀਡ ਦੇ ਵਿੱਚ ਆ ਮੇਰੇ ਭਰਾਵੋ।
ਹਾਂ
ਅੱਜ ਵੀਰ ਝੰਡੇ ਦਿਨ ਕਿੰਨੇ ਹੋ ਗਏ ਆ?
ਇਹਨੂੰ ਵੀਰ ਜੀ ਦਿਨ ਅੱਜ ਹੋਏ ਜੇ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਛੇ ਸੱਤ ਦਿਨ ਹੋ ਗਏ, ਮਗਰ ਕੱਟਾ ਵੀ ਲਾਜਵਾਬ ਹੀ ਆ।
ਛੇ, ਹਾਂ ਹਾਂਜੀ, ਛੇ ਦਿਨ ਹੋਏ ਵੀਰ ਜੀ। ਹਾਂਜੀ, ਪੂਰਾ ਵੀਰ ਜੀ ਪੂਰਾ ਚੌਂ ਪੈਰਾਂ ਦੇ ਕੱਟੇ ਦੇ ਵੀ ਪੂਰੀ ਮਾਰਕਿੰਗ ਵੇਖੋ ਐਨ।
ਲਓ ਵੀ ਛੇ ਦਿਨ ਹੋ ਗਏ ਆ। ਆਹ ਦੇਖੋ ਜੀ, ਬਿੱਲੀ ਮਣਕੀ ਅੱਖ, ਦੋਨੋਂ ਅੱਖਾਂ ਮੇਰੇ ਭਰਾ ਨੋਟ ਕਰ ਲਓ, ਬਿੱਲੀਆਂ ਮਣਕੀਆਂ ਅੱਖਾਂ ਨੇ ਤੇ ਕਿੰਗਰੀ ਵਾਲਾ ਸਿੰਗ ਆ, ਜਿਵੇਂ ਆਪਾਂ ਗੱਲ ਕਰਦੇ ਵੀ ਛੱਲੇ ਬਣੇ ਆ, ਕਿੰਗਰੀ ਵਾਲਾ ਸਿੰਗ ਆ, ਠੀਕ ਆ ਜੀ।
ਹਾਂ ਚੱਲ ਕਰਾਂ। ਹਾਂ ਹਾਂ ਹਾਂ
ਪੂਛ ਉੱਪਰ ਤੱਕ ਵਾਈਟ, ਚੱਡੇ ਤੇ ਦਾਗ, ਚਾਰੇ ਪੈਰ ਨਿਸ਼ਾਨੀਆਂ ਦੇ ਵਿੱਚ।
ਹਾਂ
ਤੇ ਝੰਡੇ ਵੀਰ ਹੁਣ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਸਟਾਰਟਿੰਗ ਕੀ ਹੈ ਬੋਲੇ ਕੀ?
ਬੌਲਾ ਵੀਰ ਜੀ ਅੱਠ ਕਿਲੋ ਬੌਲਾ ਵਾ, ਗੱਲਾਂ ਬਾਤਾਂ ਵਾਲਾ ਨਹੀਂਗਾ ਉਹ, ਭਾਵੇਂ ਆਪਾਂ ਦਸ ਗਿਆਰਾਂ ਵੀ ਕਹਿ ਦਈਏ, ਨਹੀਂ ਅੱਠ ਕਿਲੋ ਭਾਵੇਂ ਕੋਈ ਮਿਣ ਕੇ ਦੋ ਡੰਗ ਮੰਨ ਲਓ ਵੀਰ ਜੀ, ਆਪਦੀ ਕੋਈ ਤਸੱਲੀ ਕਰਕੇ ਬੱਚੇ ਦਾ ਕਰਕੇ।
ਅੱਛਾ ਜੀ, ਆ ਹਾਂ ਠੀਕ ਹੈ।
ਹਾਂਜੀ, ਥੋੜੀ ਕਾਹਲੀ ਪੈਂਦੀ ਹੈ।
ਲਓ ਵੀ ਅੱਠ ਕਿਲੋ ਦੋ ਸੌ ਸਟਾਰਟਿੰਗ ਦੇ ਵਿੱਚ ਹੁਣ ਬੋਲਾ ਹੈ, ਕੱਚਾ ਦੁੱਧ ਮੰਨ ਸਕਦੇ ਹੋ, ਕੋਈ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਹਾਂ ਹਾਂ
ਚਲੋ ਬਹੁਤੇ ਭਰਾ ਕਹਿ ਦਿੰਦੇ ਵੀ ਕੋਈ ਤਿੰਨ ਦਿਨ ਜਾਂ ਚਾਰ ਦਿਨ ਬੋਲਾ ਬਣਦਾ, ਕੱਚਾ ਦੁੱਧ ਮੰਨ ਲਿਓ, ਕੱਚਾ ਬੋਲਾ ਮੰਨ ਲਿਓ ਮੇਰੇ ਭਰਾਵੋ।
ਹਾਂ ਹਾਂਜੀ
ਅੱਠ ਕਿਲੋ ਇਸ ਵਕਤ ਆ। ਥੋੜਾ ਜਿਹਾ ਬੱਚਾ ਆਉਂਦਿਆਂ ਸਾਰ ਵੀਰਾਂ ਦਾ ਵੀ ਅੱਗੇ ਆਪਾਂ ਬੰਨ ਦਿੱਤਾ ਸੀਗਾ, ਉਹਦੇ ਕਰਕੇ ਪਸਮਾ ਦੇ ਵਿੱਚ ਆ ਗਈ ਆ।
ਹਾਂ
ਵੈਸੇ ਹਜੇ ਚਵਾਈ ਹੋਣੀ ਇਹਦੀ ਬਾਕੀ ਆ।
ਹਾਂਜੀ ਹਾਂਜੀ
ਵੀ ਸੋਚਿਆ ਸੀ ਵੀ ਚਲੋ ਭਰੇ ਥਣ, ਮਾਰਨਿੰਗ ਦਾ ਟਾਈਮ ਆ ਕੋਈ ਨੌ ਸਾਢੇ ਨੌ ਵਜੇ ਦਾ, ਤੇ ਭਰੇ ਥਣ ਸਾਰੇ ਭਰਾਵਾਂ ਨੂੰ ਆਪਾਂ ਨਾਲ ਦੀ ਨਾਲ ਚਵਾਈ ਦਿਖਾ ਦਿਆਂਗੇ।
ਬੱਚਾ ਪੁੱਤ ਐਨ ਕਰ ਮੂੰਹ, ਬੱਚੇ ਦਾ ਮੂੰਹ ਐਨ ਕਰ। ਹਾਂ
ਕਈ ਵਾਰ ਸੱਜਣ ਕੋਈ ਚਲੋ ਆਨਲਾਈਨ ਸੌਦਾ ਕਰ ਲੈਂਦੇ ਆ, ਪਰ ਉਹਨਾਂ ਨੂੰ ਵੀ ਆਪਾਂ ਕਹਿੰਦੇ ਆ ਵੀ ਇੱਥੇ ਆਣ ਕੇ ਬੇਸ਼ੱਕ ਤਸੱਲੀ ਕਰ ਲਿਓ, ਠੀਕ ਆ।
ਬੱਚੇ ਦਾ ਮੂੰਹ ਐਨ ਕਰ। ਜਿੱਦਾਂ ਮਰਜ਼ੀ ਵੀਰ ਜੀ, ਜਿਹੜੀ ਕੋਈ ਗੱਲ ਕਵਾਂਗੇ ਉਹ ਵੇਖ ਲਓ, ਬੱਚੇ ਦੀ ਵੀ ਵੇਖ ਲਓ, ਸਾਰੀਆਂ ਵੇਖੋ ਪੈਰਾਂ ਤੇ ਮਾਰਕਿੰਗ ਆ, ਉਹ ਪਰਲੀ ਵਿਖਾ ਆ ਵੇਖੋ।
ਇਹ ਮਗਰ ਕਟਾ ਆ, ਅਗਲੇ ਪੈਰਾਂ ਦੇ ਜਵਾਬ ਹੈਗਾ ਦੋ ਤੇ ਮਗਰਲੇ ਖੁਰ ਤੋਂ ਪਏ ਆ।
ਹਾਂਜੀ, ਦੋਵਾਂ ਤੇ ਦੋਵਾਂ ਤੇ ਜਵਾਬ ਵੀਰ ਜੀ। ਆ ਆ ਵੇਖੋ, ਆ ਵੇਖੋ, ਆ ਵੇਖੋ।
ਕੱਟਾ ਕਦੀ ਸ਼ਕੀਨ ਬਣੂਗਾ ਵੀ ਤਿਆਰ ਹੋਊਗਾ ਮਾਲੀ।
ਹਾਂ
ਬਾਕੀ ਪੂਛ ਹਾਫ ਤੋਂ ਜ਼ਿਆਦਾ ਵਾਈਟ ਆ।
ਹਾਂ ਹਾਂ
ਆਹ ਵੇਖੋ ਜੀ, ਆਹ ਫੇਸ ਕੁਆਲਿਟੀ ਮਦਰ ਦੀ ਆ। ਕੱਲ ਨੂੰ ਮੇਰਾ ਭਰਾ ਬੱਚੇ ਕਿਸੇ ਨੇ ਵੀ ਲੈਣੇ ਆ ਤੇ ਬੇਤੁਕ ਹੋ ਕੇ ਚੰਗੇ ਮਾਲੀਆਂ ਦੇ ਬੱਚੇ ਲੈ ਸਕਦੇ ਹੋ।
ਹਾਂ
ਨਿਸ਼ਾਨੀਆਂ ਤੁਸੀਂ ਦੇਖ ਲਈਆਂ ਵੀ ਕਿਵੇਂ ਦੀਆਂ ਨਿਸ਼ਾਨੀਆਂ ਪਾ ਦੂਗੀ ਇਸ ਕਰਮਾਂ ਦੀ, ਠੀਕ ਆ।
ਹਾਂ ਬਾ ਆ ਵੀਰ ਜੀ ਰਿਜ਼ਲਟ ਜਿਹੜਾ ਬਹੁਤ ਵਧੀਆ ਵਾ, ਇਹਦਾ ਪਤਾ ਵੀ ਉਹਨੇ ਬੱਚੇ ਬੜੇ ਵਧੀਆ ਪਾਉਣੇ ਗਾਂ ਆਉਂਦੇ ਨੂੰ, ਮੰਨ ਲਾ ਇਹ ਗੱਲ ਹੈ।
ਬਹੁਤ ਸੁੰਦਰ, ਬਿਲਕੁਲ ਬਿਲਕੁਲ। ਇਧਰੋਂ ਮੇਰਾ ਭਰਾ ਤੁਹਾਨੂੰ ਥਣ ਦੇ ਵਿਖਾਵਾਂ ਮੈਂ ਤੇ ਇੱਧਰ ਕਬੈਣੀ ਵਾਲੇ ਪਾਸਿਓਂ।
ਹਾਂ
ਆਹ ਦੇਖੋ ਜੀ, ਆਹ ਥਣ ਵੇਖੋ, ਸਾਈਜ਼ ਵੇਖੋ, ਸਪੇਸ ਗੈਪ ਵੇਖੋ, ਬਾਕੀ ਵੇਨ ਸਪੂਨ ਸਲੇਵੇ ਦੇ ਉੱਪਰ ਧੁੰਨ ਵੇਖੋਗੇ ਤੁਸੀਂ, ਧੁੰਨੀ ਵਾਈਟ ਆ, ਦਾਗ ਨਿਸ਼ਾਨ ਪੂਰਾ ਚੱਡੇ ਦੇ ਦੋਹਾਂ ਪਾਸੇ ਡੱਬ ਨਿਸ਼ਾਨ ਮਿਲ ਜੂਗਾ ਤੁਹਾਨੂੰ।
ਖਾਣਾ ਤੇ ਨਹੀਂ ਵੀਰ ਜੀ ਕੋਈ ਛੱਟਾ ਬਣਾਊ, ਭੂਰ ਬਣਾਊਗੀ। ਹਾਂ
ਬਾਕੀ ਮੱਝ ਇਹ ਝੋਟੀ ਦੋਸਤੋ ਚੰਗੀ ਆ, ਅੱਠ ਕਿਲੋ ਇਸ ਵਕਤ ਕੱਚਾ ਦੁੱਧ। ਬਾਕੀ ਚਵਾਈ ਚੁਵਾਈ ਦੀ ਤੁਹਾਨੂੰ ਨਾਲ ਦੀ ਨਾਲ ਦਿਖਾਈ ਦਵਾਂਗੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਹਾਂ
ਬਹੁਤ ਖੂਬਸੂਰਤ ਭਾਰਾ ਵਜਨ ਲੋੜ ਆ ਤੇ ਕੱਦ ਵੀ ਤਕਰੀਬਨ ਤੁਸੀਂ ਵੇਖੋਗੇ ਆਮ ਐਡੀਆਂ ਆਪਾਂ ਮੱਝਾਂ ਵੇਖਦੇ ਆ ਜਿੱਦਾਂ ਇੱਕ ਕੱਦ ਕਰ ਦੇ ਵਿੱਚ ਇਹ ਹੈਗੀ ਆ, ਠੀਕ ਆ।
ਰਹਿਣ ਦੇ। ਹਾਂ
ਝੰਡੇ ਵੀਰੇ ਚੰਗੀ ਆ ਮੱਝ, ਮੁੱਲ ਕੀ ਕਰਤਾ ਇਹਦਾ?
ਮੁੱਲ ਵੀਰ ਜੀ ਭਾਵੇਂ ਦਾ ਮੈਂ ਤਾਂ ਵੀਹ ਕਰ ਲਈਏ, ਪੰਦਰਾਂ ਕਰ ਲਈਏ, ਦਸ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ।
ਹਾਂ, ਇੱਕ ਦਸ ਚੋਂ,
ਹਾਂਜੀ, ਇੱਕ ਦਸ ਚੋਂ ਵੀਰ ਜੀ ਮਾਨਤਾਨ ਹੋ ਜਾਊਗਾ।
ਠੀਕ ਆ ਜੀ, ਕਰ ਦਈਏ ਮੌਕੇ ਤੇ ਕਰ ਦਈਏ ਜੇ ਪਹੁੰਚ।
ਹਾਂਜੀ ਹਾਂਜੀ ਵੀਰ ਜੀ,
ਵੈਸੇ ਆਪਣੇ ਮਾਲ ਦੀ ਪਹੁੰਚ ਹੈਗੀ ਕਿ ਨਹੀਂ ਹੈਗੀ ਜੇ ਕੋਈ ਆਨਲਾਈਨ ਸੌਦਾ ਕਰਦਾ?
ਵੀਰ ਜੀ ਉਹ ਨਾ ਥੋੜੀ ਜਿਹੀ ਚਲੋ ਮਾਲ ਚ ਪਹੁੰਚ ਤੇ ਚਲੋ ਕੋਈ ਨਹੀਂ ਕਰ ਹੋ ਵੀ ਜਾਂਦੀ ਮਗਰੋਂ, ਕਰ ਵੀ ਦਈਦੀ ਆ, ਇਹ ਨਹੀਂ ਗੱਲ ਵੀ ਨਹੀਂ।
ਹਾਂ ਆ
ਉਹ ਥੋੜਾ ਜੇ ਪਹਿਲਾਂ ਕਰ ਦਈਏ ਨਾ ਤੇ ਥੋੜਾ ਪਹੁੰਚਲ ਚ ਕੋਈ ਵੀਰ ਲਾਗੋਂ ਆ ਜਾਂਦਾ, ਕੋਈ ਦੂਰੋਂ ਹੁੰਦਾ, ਉਹ ਥੋੜੇ ਪਹੁੰਚਲ ਜੇ ਫਸ ਜਾਈਦਾ, ਅਗਲਾ ਆਂਦਾ ਵੀਰ ਜੀ ਇੰਨੀ ਪਹੁੰਚ ਆਉਣੀ ਆ, ਉਹ ਸੌਦੇ ਦੋ ਹੋ ਜਾਂਦੇ ਆ।
ਆ ਆ ਆ
ਠੀਕ ਹੈ ਨਾ ਗੱਲ? ਤੇ ਉਹ ਮੰਨ ਲਓ ਪਹੁੰਚ ਹੁਣ ਆਪਣੇ ਭੈਣ ਭਰਾ ਤੇ ਦਿੰਦੇ ਪੈਣੀ ਉਹਨਾਂ ਤੇ ਹੀ ਆ, ਚਲੋ ਉਹ ਨਹੀਂ ਕੋਈ ਗੱਲ ਹੈਗੀ।
ਆ ਆ
ਤੇ ਬਾਕੀ ਇਹ ਗੱਲ ਹੈਗੀ ਆ ਜੀ ਵੀਰ ਜੀ, ਉਹ ਨਹੀਂ ਪਹੁੰਚ ਕਰਨੀ, ਪਹੁੰਚ ਕਰ ਦਾਂਗੇ ਜਿੱਦਾਂ ਵੀ ਉਹ ਮੰਨ ਲਓ ਇਹ ਗੱਲ ਹੈਗੀ, ਹਾਂ ਨਾ ਚਲੋ ਇਹ ਗੱਲ ਹੈਗੀ, ਬਿਨਾਂ ਪਹੁੰਚ ਵੀਰ ਜੀ ਇੱਕ ਪੰਜ ਦੀ ਝੋਟੀ ਦੇ ਦਾਂਗੇ।
ਆ ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ ਝੋਟੀ ਦੇ ਦਾਂਗੇ ਜੀ। ਥਣ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ, ਕਿਲੋ ਸਵਾ ਕਿਲੋ ਗਾੜ ਹੋਊਗੀ ਮੈਂ ਦੀ।
ਠੀਕ ਆ ਬਾਈ, ਠੀਕ ਆ, ਠੀਕ ਆ, ਲੈ ਵੀ
ਹਾਂਜੀ, ਤੇ ਚਵਾ ਦਾ ਕੋਈ ਮੰਨ ਲਓ ਇਹ ਗੱਲ ਹੈਗੀ ਭੂਰ ਚੱਟਾ ਬਣਾਊ ਕੋਈ ਜੀ।
ਠੀਕ ਆ। ਨਿੱਕੇ ਇਧਰੋਂ ਇੱਕ ਕੇ ਮਾੜਾ ਇਹਨੂੰ ਕਰਦੇ ਦਿਖਾ ਦੇ, ਬਹਿਣੀ ਵਾਲੇ ਪਾਸੋਂ ਦਿਖਾ ਦਈਏ।
ਹਾਂਜੀ, ਕਰਦੇ ਪੁੱਤ ਡੰਡਾ ਫੜ ਲਾ, ਨਹੀਂ ਪਾਇਆ। ਹਾਂ, ਇੱਧਰ ਵੇਖੋ।
ਇੱਧਰ ਤੁਹਾਨੂੰ ਬੈਕ ਸਾਈਡ ਤੋਂ ਵੀ ਇੱਕ ਵਾਰੀ ਝਾਤ ਮਰਾ ਦਿੰਦੇ ਆ।
ਹਾਂ
ਬੈਕ ਸਾਈਡ ਤੋਂ ਵੀ ਬਿਲਕੁਲ ਇੱਕ ਸਾਰ ਪੱਧਰ ਆ।
ਹਾਂ, ਸਾਰਾ ਮੰਨ ਲਓ ਕੋਈ ਸਾਈਡ ਨਹੀਂ, ਕੋਈ ਬਾਈ ਨਹੀਂ।
ਇੱਧਰ ਵੇਖੋ ਜੀ।
ਚਲੋ ਇੰਨਾ ਕਾ ਪਸਮਾ ਚ ਆ ਕੇ ਥੋੜਾ, ਚਲੋ ਮੈਂ ਤਣਾ ਜਿਹਾ ਚ ਆ ਗਈ, ਬੱਚਾ ਗਾੜੀ ਬੱਧਾ ਸੀ।
ਹਾਂ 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 ਹਾਂ,
ਬਾਕੀ ਆ ਵੇਖੋ ਪਰਲੇ ਵਿਖਾਓ, ਵੇਖੋ ਆਹ ਵੇਖੋ।
ਆਹ ਦੇਖੋ ਜੀ,
ਨਾ ਮਾਰ ਪੁੱਤ, ਨਾ ਮਾਰ।
ਆਹ ਦੇਖੋ
ਆ ਵੇਖੋ ਸਾਰੇ ਇੱਕੋ ਜਿਹੇ ਬਰਾਬਰ ਵੀਰ ਜੀ ਥਾਣਾ।
ਵੀ ਦੋ ਪਾਸੇ ਡਾਬਾ ਨਿਸ਼ਾਨ।
ਹਾਂ ਬਸ ਬਸ, ਹਾਂਜੀ
ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਮੇਰੇ ਭਰਾਵਾਂ ਨੂੰ ਮਿਲ ਜੂਗੀ ਅੱਜ, ਇੱਕ ਲੱਖ ਪੰਜ ਹਜ਼ਾਰ ਦੀ।
ਹਾਂ ਹਾਂ ਹਾਂ
ਹਾਂ ਨਾ ਮਗਰ ਕੱਟਾ, ਚਵਾਈ ਤੁਸੀਂ ਵਿੱਚ ਦੇਖ ਲਓਗੇ।
ਹਾਂਜੀ
ਅੱਗੇ ਸੈਕਿੰਡ ਨੰਬਰ ਤੇ ਵੀਰ ਝੰਡੇ ਇਹ ਆਪਣੇ ਕੋਲ ਮੱਝ ਆ ਗਈ ਹੈ ਵੀ ਤਾਜੀ ਸੂਈ ਆ।
ਹਾਂਜੀ, ਤਾਜੀ ਸੂਈ ਵੀਰ ਜੀ।
ਅੱਜ ਇਹਨੂੰ ਕਿੰਨੇ ਦਿਨ ਹੋ ਗਏ ਆ ਜੀ?
ਇਹਨੂੰ ਅੱਜ ਵੀਰ ਜੀ ਇਹਨੂੰ ਵੀ ਇੰਨੇ ਕੁ ਦਿਨ ਹੀ ਹੋਏ, ਅੱਠ ਹੋ ਗਏ ਹੁਣ, ਸੱਤ ਹੋ ਗਏ ਹੁਣ।
ਅੱਠ ਸੱਤ ਕੁ ਦਿਨ ਹੋ ਗਏ ਆ।
ਹਾਂਜੀ, ਅੱਠ ਸੱਤ ਦਿਨ ਹੀ ਹੋਏ ਵੀਰ ਜੀ ਇਹਨੂੰ।
ਮਗਰ ਕੱਟੀ ਹੋਵੇ ਹਨਾ।
ਕੱਟੀ ਵੀਰ ਜੀ, ਕੱਟੀ ਤਾਜੀ ਬਿਲਕੁਲ।
ਲਓ ਜੀ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਤੀਜਾ ਕੁ ਸੂਆ।
ਤੀਜਾ ਸੂਆ ਵੀਰ ਜੀ, ਕੋਈ ਮੰਨ ਲਾ ਇਹ ਗੱਲ ਹੈਗੀ ਆ ਨਵੀਂ ਆ ਮੈਂ, ਦੰਦ ਖੁਰ ਪੂਰਾ ਵਧੀਆ ਵੇਖ ਲਓ, ਜਾਤ ਬੀੜ ਵੇਖ ਲਓ, ਕੱਦ ਕਾਠਾ ਵੇਖ ਲਓ, ਵੱਡੀ ਆ ਮੈਂ।
ਠੀਕ ਆ ਜੀ। ਲਓ ਜੀ ਹਾਈਟ ਕੱਦ ਤੁਹਾਡੇ ਸਾਹਮਣੇ ਆ, ਬਰੀਕ ਸਕਿਨ ਬਰੀਕ ਪਿੰਡੇ ਦੀ ਆ।
ਹਾਂ ਹਾਂਜੀ ਹਾਂਜੀ,
ਬਾਕੀ ਕਰਮਾਂ ਵਾਲੀ ਸਾਰੀ ਓਵਰਆਲ ਚੰਗੀ ਆ।
ਹੂੰ
ਸਪੇਸ ਗੈਪ ਥਣਾ ਦੀ ਤੁਸੀਂ ਵੇਖੋਗੇ ਤੇ ਚੱਪੇ ਚੱਪੇ ਤੇ ਥਣ ਲੱਗਾ। ਤੇ ਵੀਰ ਝੰਡੇ ਇਸ ਵਕਤ ਦੁੱਧ ਦੀ ਕੀ ਸਥਿਤੀ?
ਹਾਂ, ਦੁੱਧ ਵੀਰ ਜੀ ਇਹਦੇ ਕੋਲੇ ਦਸ ਕਿਲੋ ਹੈਗਾ ਜੀ।
ਹਾਂਜੀ,
ਕੋਈ ਵੀਰ ਭਰਾ ਕੋਈ ਹੱਥ ਨਾ ਲਾਵੇ, ਨੌ ਕਿਲੋ ਦੀ ਫੁੱਲ ਗਰੰਟੀ ਆ।
ਨੌ ਕਿਲੋ ਦੀ। ਲਓ ਵੀ ਢਾਂਚਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਪਾਂ।
ਹਾਂਜੀ ਹਾਂਜੀ, ਨੌ।
ਇਹ ਢਾਂਚਾ ਇਸ ਮੈਂਹ ਦਾ, ਠੀਕ ਆ ਜੀ।
ਹਾਂ ਆ ਵੇਖੋ। ਹੂੰ
ਤੀਜਾ ਸੂਆ ਇਹ ਸੂਈ ਆ।
ਹੂੰ ਹਾਂ, ਕਾਲਾ ਪੈਂਦਾ ਪੁੱਤ ਕੋਈ ਨੀ।
ਆਹ ਦੇਖੋ, ਆਹ ਦੇਖੋ, ਕੋਈ ਗੱਲ ਨਹੀਂ, ਮਾੜਾ ਪਿੱਛੇ ਨੂੰ ਕਰਦੇ ਆ ਜੀ।
ਹਾਂ ਹਾਂ, ਪਿੱਛੇ ਨੂੰ ਕਰ ਦੋ।
ਆਹ ਦੇਖੋ ਜੀ, ਇੱਕ ਬਹਿਣੀ ਵਾਲੇ ਪਾਸਿਓਂ ਆ ਮੇਰਾ ਭਰਾ ਨੇੜਿਓਂ ਵੇਖ ਲਓ, ਠੀਕ ਆ ਜੀ।
ਹੂੰ ਹੂੰ
ਥਣ ਥੁਣ ਲੇਵੇ ਦੀ ਬਣਤਰ ਆਹ ਦੇਖੋ।
ਹਾਂ, ਪੂਰੀ ਬੰਤਰ ਵੀਰ ਜੀ, ਖਬਰਦਾਰ ਕਰਮਾਂ ਵਾਲੀ।
ਹਾਂ
ਦੁੱਧ ਇਹ ਗੱਲ ਹੈਗੀ ਜਿਹੜੇ ਹਿਸਾਬ ਨਾਲ ਜਦੋਂ ਤਾਜੀ ਸੂਈ ਆ, ਹੋ ਸਕਦਾ ਵੀਰ ਜੀ ਮੈਂ ਦੁੱਧ ਵਾਲੀ ਆ, ਭਾਵੇਂ ਮੰਨ ਲਓ ਇਹ ਗੱਲ ਹੈਗੀ ਵੀ ਹੋ ਸਕਦਾ ਬਾਰਾਂ ਵੀ ਮੈਂ ਤੇ ਦੁੱਧ ਦੇ ਦੇ।
ਆਹ ਕੋਈ ਨੀ,
ਬਾਕੀ ਢਾਂਚੇ ਵਾਲੀ ਆ।
ਇਹ ਕਰਮਾਂ ਵਾਲੀ ਦਾ ਪਤਾ ਨਹੀਂ ਵੀ ਕਿੰਨਾ ਕੁ ਟਾਪ ਲਾਉਣਾ ਇਹਨੇ।
ਹਾਂਜੀ, ਟਾਪ ਲਾਉਣਾ ਮੰਨ ਲਓ।
ਹੁਣ ਦੋਸਤੋ ਇਸ ਵਕਤ ਨੌ ਕਿਲੋ ਜਿਹੜਾ ਚੋਕੇ ਲੈ ਜਾਓਗੇ ਵੀਰ ਝੰਡੇ ਦੇ ਘਰੋਂ, ਨੌ ਕਿਲੋ।
ਹਾਂ ਹਾਂ ਹੂੰ
ਮਗਰ ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਕੱਟੀ ਮਗਰ ਆ, ਇੱਕ ਰੰਗ ਹੀ ਕੱਟੀ ਆ, ਮਾੜੇ ਦੋ ਚਾਰ ਪਿੱਛੇ ਵਾਲ ਪੂਛ ਤੇ ਮਾਂ ਦੇ ਵਾਂਗੂ ਵਾਈਟ ਆ ਥੋੜੇ ਜਿਹੇ, ਠੀਕ ਆ।
ਹਾਂ ਹਾਂ, ਹਾਂਜੀ ਹਾਂਜੀ।
ਹਾਂ
ਤੇ ਬਾਕੀ ਅਜੇ ਇਹ ਗੱਲ ਹੈਗੀ ਵੀਰ ਜੀ, ਮੈਲਾ ਕਰਮਾਂ ਵਾਲੀ ਨੇ ਮਾਰਨਾ ਵਾ।
ਹਾਂ ਹਾਂ
ਤੇ ਬਾਕੀ ਇਹ ਗੱਲ ਹੈਗੀ ਆ ਵੀ ਚੱਡਾ ਚੁੱਡਾ ਵੇਖੋ ਗਾੜੀ ਧੁੰਨ ਨੂੰ ਤੇ ਪਿੱਛੋਂ ਸਾਰ ਨੂੰ, ਬੰਤਰ ਵੇਖੋ ਚੱਡੇ ਦੀ ਕਰਮਾਂ ਵਾਲੀ ਆ ਵੇਖੋ।
ਹਾਂ, ਲੈ ਵੀ ਲੈ ਵੀ ਫਿਰ ਚਲੇ।
ਹਾਂ
ਬਾਕੀ ਚੋਣ ਦੀ ਤੇ ਆਪਣੇ ਦੇ ਪਾਸੇ ਕੋਈ ਲਾਂਭੇ ਵਾਲੀ ਗੱਲ ਹੀ ਕੋਈ ਨਹੀਂ।
ਵੀਰ ਜੀ, ਇੱਕ ਕੋਈ ਵੀ ਲਾਮੇ ਵਾਲੀ ਗੱਲ ਨਹੀਂ ਹੈਗੀ, ਇੱਕ ਇੱਕ ਰੁਪਈਏ ਦੀ ਵੀ ਲਾਮੇ ਵਾਲੀ ਗੱਲ ਨਹੀਂ ਹੈਗੀ।
ਆ
ਜਿਹੜੀ ਮੰਨ ਲਓ ਇਹ ਗੱਲ ਹੈਗੀ ਆਪਾਂ ਵੀਰ ਜੀ ਪਹਿਲਾਂ ਦੱਸਾਂਗੇ, ਠੀਕ ਹੈ ਨਾ ਗੱਲ?
ਆ ਲੈ ਵੀ
ਇਹ ਨਹੀਂ ਗੱਲ ਹੈਗੀ ਵੀ ਨਹੀਂ। ਆ ਵੇਖੋ ਐ ਥਣ ਦੀ ਥੋੜੀ ਜਿਹੀ ਵੀਰ ਜੀ ਬੰਤਰ ਇਸ ਤਰ੍ਹਾਂ ਦੀ ਜੇ, ਕੋਈ ਮੰਨ ਲਾ ਨਾੜ ਹੋਵੇ, ਗਿਲਟੀ ਹੋਵੇ, ਕੋਈ ਚੀਜ਼ ਹੋਵੇ ਆਪਣੀ ਮੰਨ ਲਾ ਚੋਈ ਨਾ ਜਾਂਦੀ ਹੋਵੇ, ਕਹੀਂ ਦਿੱਕਤ ਆਉਂਦੀ ਹੋਵੇ।
ਹਾਂ ਹਾਂ, ਲੈ ਵੀ ਇਹ ਦੋਸਤੋ ਥੋੜਾ ਥਣ ਥਣ ਕੋ ਜਿਵੇਂ ਝੋਲੀ ਟਾਈਪ ਜਿਹਾ ਆ ਜਾਂਦਾ ਨਾ, ਉਹ ਥਣ ਬਣਿਆ ਹੋਇਆ ਮਗਰੋਂ।
ਹਾਂ ਹਾਂ
ਬਾਕੀ ਪਸਮ ਕੇ ਜਿਹੜਾ ਪੂਰਾ ਮੁੱਠੀ ਮੁੱਠੀ ਥਣ ਨਿਕਲ ਆਉਂਦਾ, ਤੇ ਹੱਥ ਦੇ ਵਿੱਚ ਵੀਰ ਦਾ ਪੂਰਾ ਆ ਕੇ ਪਕੜ ਹੋ ਜਾਂਦੀ, ਚਵਾਈ ਆਪਾਂ ਕਰਦੇ ਆ।
ਹਾਂ। ਹਾਂ
ਬਾਕੀ ਆਹ ਥਣ ਦੀ ਬਣਤਰ ਆ ਤੇ ਚੰਗੀ ਆ, ਨੌ ਕਿਲੋ ਇਸ ਵਕਤ ਇਹਦੇ ਥੱਲੇ ਧਾਰਾਂ, ਸੂਈ ਤਾਜੀ ਆ।
ਹਾਂ
ਬੱਚਾ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਰੇਟ ਪੁੱਛ ਲਾਂਗੇ।
ਹਾਂ
ਆਹ ਬੱਚਾ ਦੇ ਮਗਰ ਦੇ ਕੱਟੀ ਫੀਮੇਲ ਕਾਫ, ਸੋ ਇਹ ਵੀ ਵਾਧੇ ਵਾਲਾ ਕੰਮ ਆ, ਮਗਰ ਕੱਟੀ ਆ ਗਈ ਇਹਦੇ ਕਰਮ ਵਾਲੀ ਦੇ, ਠੀਕ ਆ ਜੀ।
ਬਾਕੀ ਚਲੋ ਇਹ ਗੱਲ ਹੈਗੀ, ਹਰ ਕੋਈ ਵੀਰ ਹੋਵੇ ਭਰਾ ਹੋਵੇ ਵੀਰ ਜੀ, ਸਾਰੇ ਮੰਨ ਲਓ ਇਹ ਗੱਲ ਹੈਗੀ ਆਂਦੇ ਵੀ ਮੰਨ ਲਓ ਕੱਟੀ ਹੋਵੇ ਮਗਰ ਕਿ ਨਹੀਂ ਬੱਚਾ।
ਆਹ ਦੇਖੋ ਬਿਲਕੁਲ ਕੂਲਾ ਬੱਚਾ, ਅੱਠਾਂ ਸੱਤਾਂ ਕੁ ਦਿਨਾਂ ਦਾ ਹੋਊ ਨਾ, ਅੱਠਾਂ ਸੱਤਾਂ ਕੁ ਦਿਨਾਂ ਦਾ ਕੂਲਾ ਹੀ ਬੱਚਾ ਦਿਖਾਈ ਦੇ ਰਿਹਾ।
ਇੰਨੇ ਕੁ ਦਿਨਾਂ ਦਾ ਹੀ ਵੀਰ ਜੀ। ਹੂੰ ਹਾਂ
ਵੀਰ ਝੰਡੇ, ਲੈਣ ਦੇਣ ਦੀ ਜੇਕਰ ਗੱਲ ਕਰੀਏ ਕਿੰਨੇ ਕੁ ਦੀ ਦਿੱਤੀ ਜਾਊਗੀ ਅੱਜ ਆਪਣੇ ਵੀਰਾਂ ਨੂੰ?
ਵੀਰ ਜੀ, ਉਹ ਤਾਂ ਚਲੋ ਇਹ ਗੱਲ ਹੈਗੀ ਮੁੱਲ ਤੇ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਆ, ਇਹ ਵੀਰ ਜੀ ਹਾਂ ਨਾ ਆਪਾਂ ਮੱਝ ਦੇ ਦਾਂਗੇ ਛਿਹੱਤਰ ਹਜ਼ਾਰ ਦੀ।
ਹਾਂਜੀ, ਛਿਹੱਤਰ ਹਜ਼ਾਰ ਦੀ।
ਹਾਂ ਤੇ ਹਾਂਜੀ ਜੈਸ ਨੋ।
ਯੈਸ ਨੋ?
ਹਾਂਜੀ ਛਿਹੱਤਰ ਦੀ, ਪਝੱਤਰ ਦੀ ਦੇ ਦਾਂਗੇ ਵੀਰ ਜੀ, ਜੇ ਕਿਸੇ ਨੇ ਕੋਈ ਛੋੜ ਹੀ ਹੋਣੀ ਵਿੱਚੋਂ ਪਝੱਤਰ ਹਜ਼ਾਰ ਦੀ ਹੋ ਜੂਗੀ ਜੈਸ ਨੋ।
ਛਿਹੱਤਰ ਹਜ਼ਾਰ ਦੀ ਆ ਵੀ ਹਾਂ ਆਈ ਹੈ ਪਝੱਤਰ ਦੀ। ਲਓ ਜੀ, ਇਹ ਪਝੱਤਰ ਹਜ਼ਾਰ ਦੀ ਵੀਰ ਝੰਡਾ ਦਾ ਵੀ ਦੇ ਦਿਆਂਗੇ।
ਹਾਂਜੀ ਹਾਂਜੀ ਹਾਂ ਨਾ ਪਝੱਤਰ ਹਜ਼ਾਰ ਦੀ। ਬਹੁਤ ਜ਼ਿਆਦਾ ਚੰਗੀ ਜੇ ਵੀਰ ਜੀ ਮੱਝ, ਮੰਨ ਲਾ ਇਹ ਗੱਲਾਂ।
ਤਾਜੀ ਸੱਜਰ ਸੂਈ ਆ ਮੇਰੇ ਭਰਾਵੋ, ਕੋਈ ਤੋਕੜ ਜਾਂ ਤੋਕੜ ਗੱਭਣ ਵੀ ਘੱਟੋ ਘੱਟ ਵੀ ਚਲੋ ਪਚਵੰਜਾ ਸੱਠ ਦੀਆਂ ਉਹ ਤੁਰੀਆਂ ਆਉਂਦੀਆਂ ਨੇ।
ਹਾਂ ਹਾਂ ਫਿਰ ਹਾਂ
ਪਝੱਤਰ ਹਜ਼ਾਰ ਦੀ ਸੱਜਰ ਲੈ ਜਾਓਗੇ, ਠੀਕ ਆ ਜੀ। ਚਲੋ ਸਾਲ ਭਰ ਮਿਲੂਗੀ ਕਰਮਾਂ ਵਾਲੀ, ਮਿੱਠੀ ਆ, ਬਾਕੀ ਮੱਝ ਦੁੱਧ ਵਾਲੀ ਆ, ਠੀਕ ਆ ਜੀ।
ਹਾਂਜੀ ਹਾਂਜੀ ਬਾਕੀ ਢਾਂਚਾ ਚੰਗਾ ਵੀਰ ਜੀ, ਜਾੜ ਵੀ ਮੈਂ ਨਵੀਂ ਆ, ਕੋਈ ਖੋਲਾ ਨਹੀਂ ਕਿ ਮੈਂ ਵੀ ਜਿਸ ਤਰ੍ਹਾਂ ਖੋਲਾ ਹੁੰਦੀ ਆ।
ਬਾਕੀ ਮੇਰਾ ਵੀਰ ਕਰ ਲਿਓ ਸੰਪਰਕ। ਆ ਖੋਡਿਆ ਖਾਡਿਆ ਤੋਂ ਜੇਕਰ ਪਿੱਠ ਪੁੱਠ ਦੇ ਵਿੱਚ ਵਿੱਚੋਂ ਬੜੀ ਸੈਂਟਰ 'ਚ ਉੱਚੀ ਆ।
ਹਾਂ ਬੜੀ ਹਾਂ, ਜਦੋਂ ਭਰ ਗਈ ਵੇਖਿਓ, ਵੇਖੋ ਵੀਰ ਜੀ ਕਿੱਥੇ ਆ ਕੱਦ, ਵੇਖੋ ਕਿੱਥੇ ਆ, ਠੀਕ ਹੈ ਨਾ ਗੱਲ।
ਹਾਂ ਹਾਂ, ਨਾੜਾਂ ਨੂੜਾਂ ਪੈ ਝਲਕਾਂ ਮਾਰਦੀਆਂ ਪਈਆਂ ਕਰਮਾਂ ਵਾਲੀ ਦੀਆਂ, ਠੀਕ ਆ ਜੀ।
ਹਾਂ ਹਾਂ ਬਾਕੀ ਇਹ ਆ ਵੀ ਚਲੋ ਤੁਹਾਨੂੰ ਪਤਾ ਨਾਰਮਲ ਸੇਵਾ 'ਚ ਜਦੋਂ ਨਿਕਲਦਾ ਵਾ ਡੰਗਰ ਥੋੜਾ ਜਿਹਾ ਚਲੋ ਹੁੰਦਾ ਵਾ, ਬਾਕੀ ਕੋਈ ਚਵਾ ਪਸਮਾ ਵੀਰ ਜੀ ਕੋਈ ਭੂਰ ਛੱਟਾ ਵੀ ਨਹੀਂਗਾ।
ਹਾਂ ਹਾਂ ਠੀਕ ਆ,
ਇਹ ਨਹੀਂ ਮੰਨ ਲਾ ਕੋਈ ਮੰਨ ਲਾ ਜਿਹੜਾ ਹੋਊਗਾ ਵੀਰ ਜੀ ਪਹਿਲਾਂ ਦੱਸਾਂਗੇ, ਮਾੜਾ ਜਿਹਾ ਮਾਲ ਥੋੜਾ ਜਿਹਾ ਬੰਤਰ ਉਦਾਂ ਦੀ ਕਈ ਵਾਰੀ ਆਪਾਂ ਪਹਿਲਾਂ ਦੱਸਤਾ, ਮੁੜ ਕੇ ਵੀਰ ਭਰਾ ਕੋਈ ਸਵਾਲ ਨਾ ਕਰੇ।
ਬਿਲਕੁਲ।
ਹਾਂਜੀ ਹਾਂਜੀ
ਅੱਗੇ ਤੋਕੜ ਇੱਕ ਆਪਣੇ ਕੋਲ ਮੱਝ ਆ ਗਈ ਵੀਰ ਝੰਡੇ, ਤੁਸੀਂ ਦੱਸਿਆ ਵੀ ਬਣੀ ਸੌਰੀ ਹੈਗੀ ਹੈ, ਕੋਈ ਦਿਨਾਂ ਦਾ ਵੇਰਵਾ ਕਿ ਨਹੀਂ ਹੈਗਾ?
ਹਾਂ ਹਾਂਜੀ ਹਾਂ ਦਿਨਾਂ ਦਾ ਵੀਰ ਇੰਨਾ ਹੋ ਗਿਆ ਹੁਣ ਵੀਰ ਜੀ, ਕੋਈ ਇਹਨੂੰ ਦਸ ਪਾ ਹੋ ਜਾਣ ਪੰਦਰਾਂ ਹੋ ਗਏ ਹੁਣ।
ਦਸ ਪੰਦਰਾਂ ਕੁ ਦਿਨ।
ਹਾਂ ਦਸ ਪੰਦਰਾਂ ਦੇ ਨਹੀਂ ਹੋਏ ਵੀਰ ਜੀ।
ਧਾਰਾਂ ਕਿੰਨੀਆਂ ਨੇ ਇਹਦੇ ਥੱਲੇ?
ਧਾਰਾਂ ਵੀਰ ਜੀ ਇਹਦੇ ਕੋਲੇ ਦੁੱਧ ਛੇ ਕਿਲੋ ਦੀ ਵੀਰ ਜੀ ਫੁੱਲ ਗਰੰਟੀ ਆ, ਦੁੱਧ ਸੱਤ ਜਾਂ ਛੇ ਦੀ ਆਪਣੀ ਫੁੱਲ ਗਰੰਟੀ।
ਲਓ ਜੀ, ਛੇ ਕਿਲੋ ਦੀ ਤਸੱਲੀ ਪੂਰੀ ਰਹੂਗੀ, ਛੇ ਕਿਲੋ ਧਾਰਾਂ ਇਹਦੇ ਥੱਲੇ ਆ।
ਹਾਂ ਆ ਵੇਖੋ। ਹਾਂ ਹੂੰ
ਮਿਲਦੀ ਇਹ ਵੀ ਪਹਾੜੇ ਤੇ ਨਾ, ਇਹ ਨਹੀਂ ਵੀ ਕੋਈ ਟੀਕਾ ਲਵਾਊ ਜਾ ਕੇ।
ਵੀਰ ਜੀ ਪਹਾੜੇ ਤੇ ਨਾ ਨਾ ਮੈਂ ਤੁਹਾਨੂੰ ਦੱਸਣ ਦਿਆਂ ਗੱਲ ਵੀਰ ਜੀ, ਅਗਲੇ ਦੇ ਘਰੇ ਵੀ ਟੀਕਾ ਲਵਾਵੇ ਤਾਂ ਵੀ ਆਪਣੀ ਫੁੱਲ ਗਰੰਟੀ, ਮੈਂ ਲੱਦ ਕੇ ਘੱਲ ਦੇ ਪੈਸੇ ਵਾਪਸ।
ਲਓ ਵੀ ਇਹ ਵੀ ਦੋਸਤੋ ਪਸ਼ੂ ਚਲੋ ਕੋਈ ਖੂਬੀ ਆ, ਕੋਈ ਖਾਸੀਅਤ ਆ, ਕੋਈ ਖਾਸੀਅਤ ਆ ਪਸ਼ੂ ਦੀ, ਠੀਕ ਆ ਜੀ।
ਹਾਂ ਜੇ ਕੋਈ ਟੀਕਾ ਮੈਂ ਟੀਕਾ ਲਵੇ ਚਾਹੇ ਕੋਈ ਲਵੇ ਨਾ ਤੇ ਮੈਂ ਆਪਣੀ। ਹਾਂ ਢਾਂਚਾ ਵੇਖੋ ਮੈਂ ਦਾ ਕਿੱਡਾ, ਨਾਲੇ ਫੁੱਲ ਵੱਡੀ ਮੈਂ ਆ ਵੀਰ ਜੀ, ਇਹ ਨਹੀਂ ਵੀ ਮੰਨ ਲਓ ਕੋਈ ਛੋਟੀ ਆ ਕਿ ਨਹੀਂ।
ਹਾਂ, ਸੋ ਕੱਦ ਤਕਰੀਬਨ ਵੱਡਾ, ਚਗਾਠਾ ਚਗੂਠਾ ਬੜਾ ਚੌੜਾ, ਵੰਡ ਵਿਰਲ ਥਣਾ ਦੀ ਚੰਗੀ ਆ।
ਹਾਂ ਸਿਰ ਮੂੰਹ ਦੀ ਵੇਖੋ ਕਿੱਡੀ ਸੋਹਣੀ, ਫਿਰ ਨਵੀਂ ਮੱਝ ਆ, ਕੋਈ ਇਹ ਨਹੀਂ।
ਆਹ ਦੇਖੋ ਜੀ,
ਹਾਂ ਆ ਵੇਖੋ ਚਵਾ ਬੜਾ ਚੰਗਾ ਫਿਰ ਤੁਹਾਨੂੰ।
ਆਹ ਬਹਿੜੀ ਵਾਲੇ ਪਾਸਿਓਂ, ਠੀਕ ਆ, ਆਹ ਵੰਡ ਵਿਰਲਾ ਤੇ ਛੇ ਕਿਲੋ ਪੱਕਾ ਦੁੱਧ ਦੇ ਥੱਲੇ ਛੇ ਕਿਲੋ ਹਾਜ਼ਰ ਆ।
ਹਾਂ ਹਾਂ
ਕੋਈ ਵੀ ਸੱਜਣ ਚੋ ਕੇ ਤਸੱਲੀ ਕਰ ਲੇ।
ਹਾਂ
ਨੀਲੀ ਦੇ ਕਿਸੇ ਕੱਲ ਨੂੰ ਭਰਾ ਨੇ ਬੱਚੇ ਲੈਣੇ ਤੇ ਮਾਲੀ ਨੀਲੀ ਤੇ ਤੋਂ ਕ੍ਰੋਸ ਕਰਾਇਓ, ਮੋਹਰਾ ਦਾ ਮਾਲੀ ਨਾ ਟਪਾਇਓ ਇਹਦੇ ਉੱਤੋਂ, ਕਿਉਂਕਿ ਬੱਚੇ ਨੇ ਕਰਮ ਵਾਲੀ ਨੇ ਨੀਲੀ ਦੇ ਚੰਗੇ ਦੇਣੇ ਆ, ਸਾਰੇ ਭਰਾਵਾਂ ਨੂੰ ਪਤਾ ਹੀ ਆ।
ਹਾਂ ਆ ਵੇਖੋ ਅੱਖਾਂ ਵੀ ਵੀਰ ਜੀ ਨੀਲੀਆਂ ਵਾ, ਸਿਰ ਵੀ ਸਿੰਘ ਵੀ ਤੁਹਾਨੂੰ ਪਤਾ ਹੈ ਕੁੰਡਾ ਬਿਲਕੁਲ ਨਿੱਕਾ ਨਿੱਕਾ ਸਿੰਘ।
ਆ ਸਿੰਘ ਕੁੰਡਾ, ਇੱਕ ਤਾਂ ਬੱਚਿਆਂ ਦੇ ਵਿੱਚ ਕਰਮ ਵਾਲੀ ਨੇ ਮਾਰਕਿੰਗ ਚੰਗੀ ਲੈ ਆਉਣੀ ਆ, ਇੱਕ ਸਿੰਘ ਸੁੰਗ ਵਾਲੇ ਪਾਸੇ ਵੀ ਬਿਲਕੁਲ ਕੋਕੇ ਜੜੂਗੀ।
ਹਾਂ ਤੇ ਹਾਂ ਕੋਕੇ ਜੜੂਗੀ।
ਬੱਚੇ ਭਾਵੇਂ ਚਾਹੇ ਕੱਟਾ ਚਾਹੇ ਕੱਟੀ ਆ ਜੇ, ਉਹ ਗੱਲ ਵੱਖਰੀ ਆ, ਪਰ ਕੋਕੇ ਜੜੂਗੀ ਜੇਕਰ।
ਹਾਂ ਕੋਕੇ।
ਹਾਂ
ਬਾਕੀ ਵੀਰ ਜੀ ਚੱਡੇ ਦੀ ਬੰਤਰ ਬੁੰਤਰ ਵੇਖੋ ਕਿੱਡੀ ਵਧੀਆ ਆ, ਵੰਡ ਵਿਰਲ ਵੇਖੋ ਕਿੱਡੇ ਵਧੀਆ ਕਰਮਾਂ ਵਾਲੀ ਦੇ, ਚਗਾਠਾ ਕਿੱਦਾਂ ਲੱਗਾ ਮੈਂ ਇਹਨੂੰ ਵੇਖੋ।
ਹਾਂ ਬਿਲਕੁਲ ਜੀ ਬਿਲਕੁਲ। ਹਾਂ, ਲਓ ਵੀ ਛੇ ਕਿਲੋ ਦੁੱਧ ਕਿਸਾਨ ਵੀਰੋ ਪਹਾੜੇ ਤੇ ਮਿਲਦੀ ਇੱਕ ਜਿਹੜੀ ਆਪਾਂ ਤੁਹਾਨੂੰ ਤੋਕੜ ਮੱਝ ਦਿਖਾ ਰਹੇ ਆ।
ਹੂੰ ਹਾਂ
ਚਲੋ ਕਿਸੇ ਭਰਾ ਨੇ ਪੈਸੇ ਵੀ ਜਾਇਜ਼ ਲਾਉਣੇ ਆ, ਤੋਕੜ ਮੱਝ ਲੈਣੀ ਆ ਤੇ ਕੱਲ ਨੂੰ ਤੁਸੀਂ ਜੇਕਰ ਰਹਿ ਜਾਂਦੀ ਹੈ ਤੁਹਾਡੀ ਕਿਸਮਤ ਆ, ਕਿਉਂਕਿ ਬਾਰਾਂ ਪੰਦਰਾਂ ਕੁ ਦਿਨਾਂ ਦਾ ਵੇਰਵਾ ਜ਼ਰੂਰ ਹੈਗਾ, ਠੀਕ ਆ।
ਹਾਂ
ਆਹ ਦੇਖੋ,
ਹਾਂਜੀ।
ਠੀਕ ਆ ਵੀਰ ਝੰਡੇ, ਮੁੱਲ ਦੱਸੇ ਤਾਂ ਡਿਮਾਂਡ ਕੀ ਕਰਤੀ
ਮੁੱਲ ਵੀਰ ਜੀ ਇਹਦਾ ਭਾਵੇਂ ਸੱਠ ਕਰ ਲਈਏ, ਪੈਂਹਠ ਕਰ ਲਈਏ, ਸੱਠ ਦੇ ਵਿੱਚੋਂ ਵੀਰ ਜੀ ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਆ? ਸਤਵੰਜਾ ਦੀ।
ਹਾਂ, ਸਤਵੰਜਾ ਦੀ ਆਣਾ ਦੇ ਦਾਂਗੇ।
ਇੱਕ ਹੀ ਛਾਲ ਮਾਰਦੇ ਵੀਰ ਝੰਡੇ, ਜਾਣ ਦੀ ਇੱਕ ਵਾਰੀ ਹੋਰ ਮਾਰ ਦਈਏ ਛਾਲ।
ਹੋਰ ਫਿਰ ਵੀਰ ਜੀ ਏਦਾਂ ਵਾ ਵੀ ਹਜ਼ਾਰ ਹੋਰ ਛੱਡ ਦਈਏ, ਛਪੰਜਾ ਦੀ ਦੇ ਦਈਏ, ਛਪੰਜਾ ਦੀ ਦੇ ਦਈਏ।
ਛਪੰਜਾ ਦੀ, ਛਪੰਜਾ ਦੀ ਆ।
ਹਾਂ, ਮੈਂ ਮੱਝ ਚੰਗੀ ਜੇ ਵੀਰ ਜੀ, ਵੇਖੋ ਚਗਾਟਾ ਕਿੱਡਾ, ਸਿਰ ਮੂੰਹ ਦੀ ਪੂਰੀ ਹੈ ਵੀ ਨਵੀਂ ਆ।
ਹਾਂ, ਤੇ ਸਿਰ ਮੂੰਹ ਦੀ ਵੀ ਚੰਗੀ ਆ ਕਿ
ਜਦੋਂ ਆ ਵੇਖੋ, ਜਦੋਂ ਮੰਨ ਲਓ ਖੁੱਡੇ ਕਿੱਥੇ ਲੱਗੇ ਕਰਮਾਂ ਵਾਲੀ ਦੇ, ਜਦੋਂ ਇਹ ਮੰਨ ਲਓ ਭਰ ਗਈ, ਇਹ ਕਿਸੇ ਚੰਗੀ ਸਾਂਭ ਕਰਤੀ ਤੇ ਵੇਖੋ ਐਨਾ ਨਾ ਕੁੜਿਆ ਜਾਣੀ ਐਨੀ ਉੱਚੀ ਹੋ ਜਾਣੀ ਮੈਂ।
ਹਾਂ ਵੀ ਜਿਹੜਾ ਚੰਮ ਚੜ ਗਿਆ, ਚਲੋ ਪਲ ਪਲੀ ਪਲੋਸੀ ਹੋ ਗਈ ਤੇ ਫਿਰ ਤਾਂ ਗੱਲਾਂ ਹੀ ਗਾਦੀਆਂ ਨੇ ਦੂਣੀ ਆਪਣਾ।
ਹਾਂ ਬਸ ਪਾਲੀ ਪਲੋਸੀ, ਹਾਂ ਫਿਰ ਤੇ ਕਿਤੇ ਲੱਖਾਂ ਤੋਂ ਬਾਹਰ ਹੋਣੀ ਵੀਰ ਜੀ ਇਹ।
ਲਓ ਵੀ ਇਹ ਛਪੰਜਾ ਹਜ਼ਾਰ ਦੀ ਪਹੁੰਚ ਹੋ ਜੂਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਹਾਂ
ਛਪੰਜਾ ਹਜ਼ਾਰ ਦੀ ਮੱਝ ਮਿਲ ਜੂਗੀ ਤੇ ਭਾਂਡੇ ਦੀ ਸਾਫ ਸੁਥਰੀ ਆ, ਛੇ ਕਿਲੋ ਦੁੱਧ, ਮੇਨ ਗੱਲ ਭਾੜੇ ਤੇ ਮਿਲਦੀ ਆ। ਇੱਧਰ ਇੱਕ ਝੰਡੇ ਵੀਰ ਆਪਣੇ ਕੋਲ ਵੈੜ ਤਾਜੀ ਸੂਈ ਆ, ਮਗਰ ਵੱਛੀ ਆ, ਨਾੜੂਆ ਨਾਲ ਆ।
ਹਾਂਜੀ ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਅੱਜ ਬੱਚੇ ਨੂੰ?
ਇਹ ਵੀਰ ਜੀ ਮੰਨ ਲਓ ਇਹ ਪਰਸੋਂ ਸੂਈ ਆ।
ਪਰਸੋਂ ਦੀ
ਹਾਂਜੀ ਹਾਂਜੀ, ਵੱਛੀ ਆ ਮਗਰ ਵੀਰ ਜੀ, ਬਹੁਤ ਵਧੀਆ, ਗਿੱਲੇ ਨਾੜੂ ਆ, ਨਾੜੂ ਗਿੱਲਾ ਨਾੜੂ।
ਮਗਰ ਵੱਛੀ ਆ, ਕ੍ਰਾਸ ਬਰੀਡ ਆ ਤੇ ਕਿੰਨਾ ਬੋਲਾ ਬੋਲਾ ਕਿੰਨੇ ਦੇ ਥੱਲੇ?
ਵੱਛੀ ਖੋਲ ਲਾ ਪੁੱਤ ਮਗਰ। ਬੜਾ ਵੀਰ ਜੀ ਕਰਮਾਂ ਵਾਲੀ ਥੱਲੇ ਵਾਧੂ ਆ। ਚਵਾਈਆਂ ਵੀ ਤੁਹਾਨੂੰ ਦੱਸਣ ਦਿਆਂ ਗੱਲ ਵੀ ਨੀਂਦਾਂ ਹੀ ਆਉਂਦੀਆਂ ਜੀ।
ਲਓ ਵੀ
ਜੇ ਕੋਈ ਮੰਨ ਲਾ ਇਹ ਗੱਲ ਹੈਗੀ ਚਵਾਈ ਵੱਲੋਂ, ਮੰਨ ਲਾ ਇਹ ਕਰ ਧਿਆਨ ਨਾ ਪੁੱਤ।
ਵੀ ਚਵਾਈ ਵਾਲੇ ਪਾਸਿਓਂ ਵੀ ਵੀਰ ਝੰਡਾ ਦਾ ਵੀ ਨੀਂਦਾਂ ਹੀ ਆਉਂਦੀਆਂ ਨੇ, ਮਤਲਬ ਚੋਣ ਚਵਾ ਦੀ ਬੜੀ ਖਰੀ ਆ ਤੇ ਕ੍ਰਾਸ ਬਰੀਡ ਦੇ ਵਿੱਚ ਆ।
ਹਾਂ ਹਾਂ
ਮਗਰ ਇੱਕ ਵਾਧੇ ਬੰਦੀ ਆ ਵੀ ਵੱਛੀ ਆ, ਵੱਛੀ ਵੀ ਜਰਸੀ ਬਰੀਡ ਦੇ ਵਿੱਚ ਆ ਗਈ ਆ।
ਹਾਂ ਬੱਚੀ, ਹਾਂਜੀ ਹਾਂਜੀ ਹਾਂਜੀ
ਵੱਛੀ ਜਰਸੀ ਬਰੀਡ ਦੇ ਵਿੱਚ, ਮਗਰ ਇਹਦੀ ਕ੍ਰਾਸ ਬਰੀਡ ਆ ਵਧੇਰੇ, ਪਰ ਜਰਸੀ ਵਿੱਚ ਤੁਸੀਂ ਵੇਖੋਗੇ ਜ਼ਿਆਦਾ ਪਰਸੈਂਟੇਜ ਜਰਸੀ ਬਰੀਡ ਦੇ ਵਿੱਚ ਆ, ਬੱਚਾ ਥੋੜਾ ਜਿਹਾ ਹੋਰ ਵਧੇ ਵਧੇਰੇ ਚੰਗਾ ਪਾ ਗਈ ਕਰਮਾਂ ਵਾਲੀ।
ਹਾਂ ਹਾਂ ਹਾਂਜੀ ਹਾਂਜੀ
ਤੇ ਕੱਲ ਨੂੰ ਕੋਈ ਚੰਗਾ ਇਹਦੇ ਉੱਤੇ ਤੁਸੀਂ ਜਰਸੀ ਦਾ ਸੀਮਨ ਲਾ ਲਓਗੇ, ਠੀਕ ਆ ਜੀ, ਬੱਚਾ ਅੱਗੇ ਹੋਰ ਵੀ ਰਿਜ਼ਲਟ ਚੰਗੇ ਦੇ ਦੂਗਾ।
ਹਾਂ।
ਤੇ ਵੀਰ ਝੰਡੇ ਬੋਲਾ ਕਿੰਨਾ ਦੱਸਿਆ ਜੀ?
ਵੀਰ ਜੀ ਬੋਲਾ ਇਹ ਕੋ ਚੌਦਾਂ ਪੰਦਰਾਂ ਕਿਲੋ ਬੋਲਾ ਹਾਜ਼ਰ ਜੇ, ਭਾਵੇਂ ਕੋਈ ਦੋ ਡੰਗ ਮੇਰਾ ਵੀਰ ਭਰਾ ਕੋ ਚੋ ਕੇ ਤਸੱਲੀ, ਭਾਵੇਂ ਵੰਗੇ ਵੰਗੇ ਨਾ ਚੋਲੋ, ਭਾਵੇਂ ਕਰਮਾਂ ਵਾਲੀ ਨੂੰ, ਭਾਵੇਂ ਵੰਗੇ ਵੰਗੇ ਤੋਂ ਬਿਨਾਂ ਚੋਲੋ।
ਲਓ ਜੀ ਚੌਦਾਂ ਪੰਦਰਾਂ ਕਿਲੋ ਆ
ਬੰਤਰਾਂ ਵੇਖੋ ਵੀਰ ਜੀ, ਚੱਡੇ ਵੇਖੋ ਕਿੱਥੇ ਲੱਗੇ ਕਰਮਾਂ ਵਾਲੀ ਦੇ, ਕਿੱਡੀ ਬੰਤਰ ਵਧੀਆ ਲੱਗੀ ਚੱਡੇ ਦੀ ਸਾਰੀਆਂ ਮੰਨ ਲਓ ਬਹੁਤ ਜ਼ਿਆਦਾ।
ਆ ਬਾਕੀ ਗੋਲ ਗੱਲ ਬਹੁਤ ਕਾਇਮ ਆ, ਮੁੱਠੀ ਮੁੱਠੀ ਥਾਣਾ
ਤੇ ਇੱਕ ਇਹ ਨੀ ਵੀ ਕਹਿ ਦਿੰਨੇ ਆਪਾਂ ਵੀ ਉਂਗਲ ਜਿੱਡੀ ਜਿੱਡੀ ਮੋਟੀ ਧਾਰ ਆ, ਉਹ ਗੱਲ ਵੀਰ ਜੀ ਹੈਗੀ ਆ, ਜਦੋਂ ਕੋਈ ਚੋਊ ਆਪੇ ਪਤਾ ਲੱਗੂ, ਮੰਨ ਲਓ ਵੀ ਵਾਕਿਆ ਹੀ ਆ ਉਂਗਲ ਜਿੱਡੀ ਜਿੱਡੀ ਮੋਟੀ ਧਾਰ ਆ।
ਆ ਆ। ਲੈ ਵੀ ਇਹ ਝੰਡਾ ਵੀਰ ਦਾ ਵੀ ਕੱਲੀ ਕਹਿਣ ਵਾਲੀ ਗੱਲ ਨਹੀਂ, ਤੇ ਕਹਿਣ ਵਾਲੀ ਬੰਨੀ ਵੀ ਨਹੀਂ ਚਾਹੀਦੀ, ਜਿਹੜੀ ਚੀਜ਼ ਕਹਿਤੀ ਉਹ ਵਿਖਾਉਣੀ ਵੀ ਪੈਣੀਗਾ।
ਹਾਂਜੀ ਹਾਂਜੀ ਤੇ ਹਾਂ ਬਸ ਬਸ ਹਾਂ ਬਸ ਬਸ ਹਾਂਜੀ
ਬਾਕੀ ਬਹੁਤ ਸੋਹਣੀ ਆ, ਬੰਤਰ ਲੇਵੇ ਦੀ ਚੰਗੀ ਆ, ਹਜੇ ਬੋਲੇ ਬੋਲੇ ਦੇ ਵਿੱਚ ਹੀ ਆ।
ਹਾਂ ਹਾਂ।
ਚਵਾਈ ਅੱਗੇ ਦੁੱਧ ਤੇ ਦੋਸਤੋ ਚੰਗੀ ਕਰਾ ਦੂਗੀ, ਮੈਨੂੰ ਲੱਗਦਾ ਵੀ ਇਹ ਝੰਡੇ ਕੋਈ ਸੋਲਾਂ ਸਤਾਰਾਂ ਲੀਟਰ ਵੀ ਇਹਨੂੰ ਕੀ ਆਂਦਾ।
ਵੀਰ ਜੀ ਮੇਰੇ ਹਿਸਾਬ ਨਾਲ ਜਿਸ ਤਰ੍ਹਾਂ ਜਿਹੜੀ ਬੰਤਰ ਆ ਨਾ ਲੱਗੀ, ਆਹ ਵੇਖੋ ਚੱਡੇ ਦੀ ਬੰਤਰ, ਇਹ ਦਵਾ ਦਵ ਨਹੀਂ ਮਿਲਦੀ, ਹਰ ਕਿਸੇ ਪਹੂ ਨੂੰ ਨਹੀਂ ਮਿਲਦੀ, ਇਹ ਕੁਆਲਿਟੀ ਵਾਲੇ ਪਹੂ ਨੂੰ ਹੀ ਮਿਲਦੀ ਆ।
ਹਾਂ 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 ਹਾਂ
ਕੋਈ ਵੀ ਮੰਨ ਲਓ ਚੀਜ਼ ਦੀ ਕੁਆਲਿਟੀ ਹੁੰਦੀ ਆ, ਇਹਦੀ ਕੁਆਲਿਟੀ ਨੇ ਵੀਰ ਜੀ ਦੁੱਧ ਚਵਾਉਣਾ ਤੇ ਵੇਖੋ ਬੰਤਰ ਕਿਸ ਤਰ੍ਹਾਂ ਕਿਸ ਤਰ੍ਹਾਂ ਵੇਖੋ ਲੱਗੀ ਚੱਡੇ ਦੀ।
ਹਾਂ ਹਾਂ।
ਆ ਵੇਖੋ, ਆ ਆ ਵੇਖੋ, ਆ ਵੇਖੋ।
ਇੱਕ ਦੋਸਤੋ ਸਹੀ ਹੈ ਵੀ ਆਪਾਂ ਆਈਡੀਆ ਹੀ ਹੁੰਦਾ ਆਪਣਾ, ਠੀਕ ਆ ਜੀ, ਵੀ ਅੱਠ ਸੱਤ ਕਿਲੋ ਚਲੋ ਇਹਨੂੰ ਆਂਦਾ ਕੁਛ ਨਹੀਂ ਦੁੱਧ, ਅੱਠ ਸੱਤ ਕਿਲੋ ਦੁੱਧ ਆਂਦਾ ਕੁਛ ਨਹੀਂਗਾ, ਠੀਕ ਆ।
ਹਾਂ ਹਾਂ ਹਾਂ। ਬਾਕੀ ਇਹ ਗੱਲ ਹੈਗੀ ਆ ਵੀ ਚਲੋ ਇਦਾਂ ਡੰਗਰ ਵੀਰ ਜੀ ਕਾਲ ਕੂਲ ਪੈਂਦਾ ਵਾ,
ਹਾਂ।
ਹਾਂ,
ਬਾਕੀ ਉਸ ਗੱਲ ਦੀ ਵੀਰ ਜੀ ਆਪਣੀ ਅਗਲੇ ਦੇ ਘਰ ਦੀ ਵੀ ਗਰੰਟੀ ਆ, ਤੇ ਲੱਤ ਛਾੜ ਮਾਰ ਜੇ ਕੋਈ ਭੈਣ ਚ ਹੋਵੇ, ਕੋਈ ਵੀਰ ਚ ਹੋਵੇ, ਕੋਈ ਵੀ ਆ, ਲੱਤ ਜਦੋਂ ਬੱਚਾ ਛੱਡ ਦਾਂਗੇ ਥੱਲੇ ਲੱਤ ਮਾਰ ਜੇ ਬਾਲਟੀ ਨੂੰ, ਦੁੱਧ ਰੋੜ ਜੇ ਤੇ ਵਹਿੜ ਲੱਦ ਕੇ ਵੀਰ ਜੀ ਆਪਣੇ ਘਰੇ ਘੱਲ ਦੇਣਾ, ਪੈਸੇ ਲੈ ਜਾਣ ਵਾਪਸ।
ਤੇ ਲੱਤ ਛੱਡ ਨਹੀਂ ਮਾਰਦੀ। ਹਾਂ ਹਾਂ ਹਾਂ, ਚਲੋ ਜੀ।
ਹਾਂਜੀ ਹਾਂਜੀ।
ਲਓ ਵੀ ਵੈਸੇ ਇਹ ਵਹਿੜਾਂ ਕੋਈ ਗਰਮ ਸ਼ਰਦ ਨਹੀਂ ਹੁੰਦੀਆਂ ਹੈਗੀਆਂ, ਥੋੜਾ ਬੱਚੇ ਦਾ ਜ਼ਿਆਦਾ ਕਰਦੀਆਂ ਨੇ।
ਹਾਂ ਹਾਂ
ਇਹ ਸਾਰੇ ਪਾਰਕੂ ਭਰਾਵਾਂ ਨੂੰ ਪਤਾ ਹੀ ਆ।
ਹਾਂ।
ਬੱਚਾ ਮੇਰਾ ਵੀਰ ਤੁਸੀਂ ਕੇਅਰ ਕਰਿਆ ਜੇ, ਬੱਚੀ ਮਗਰ ਆ, ਸ਼ੌਂਕ ਨਾਲ ਦੁੱਧ ਨੂੰ ਰਜਮਾ ਤਿੰਨ ਚਾਰ ਚਾਰ ਕਿਲੋ ਦੁੱਧ ਰਜਮਾ ਛੱਡੀ ਆਇਆ ਜੇ।
ਹੁਣ ਹਾਂ
ਨਾਲ ਦੀ ਨਾਲ ਬੱਚੀ ਤੁਹਾਡੀ ਅੱਠਾਂ ਸੱਤਾਂ ਮਹੀਨਿਆਂ 'ਚ ਲੱਗ ਜਾਣੀ ਆ, ਦਸਾਂ ਮਹੀਨਿਆਂ 'ਚ ਤੁਸੀਂ ਬੱਤਰ ਭਾਵੇਂ ਲੈ ਆਇਓ ਜੇ, ਕਰਮ ਵਾਲੀ ਦੀ ਸੇਵਾ ਕਰਨੀ ਪੈਣੀ ਆ।
ਹਾਂ
ਮੁੱਢ ਬੰਨ੍ਹਦੇ ਜੇ ਬੱਚੀ ਦਾ ਤੇ ਬੱਚੀ ਦੀ ਗਾਂ ਚੰਗੇ ਪੈਸਿਆਂ ਦੀ ਆ।
ਹਾਂ। ਚੰਗੀ ਚੰਗੀ ਵੀਰ ਜੀ, ਵੇਖੋ ਲੰਮੀ ਲੰਮੀ ਕਰਮਾਂ ਵਾਲੀ ਕਿੱਡੀ ਆ, ਧੁੰਨ ਵੇਖੋ ਕਿੱਦਾਂ, ਵੇਖੋ ਅਜੇ ਤਾਜ਼ਾ ਨਾਰੂ ਆ ਨੰਗਾ ਹੈ, ਗਿੱਲਾ ਨਾਰੂ।
ਹਾਂ ਹਾਂ ਹਾਂ, ਬਿਲਕੁਲ ਗਿੱਲਾ ਨਾੜੂ ਆ। ਹਾਂ, ਆਹ ਦੇਖੋ,
ਹਾਂਜੀ, ਆ ਵੇਖੋ। ਹਾਂ ਹਾਂ। ਤੇ ਹੂੰ ਤੇ ਬਾਕੀ ਇਹ ਨਹੀਂ ਵੀ ਮੰਨ ਲਓ ਸੂਆ ਵੀ ਵੀਰ ਜੀ ਅਜੇ ਦੂਜਾ ਵਾ ਕਰਮਾਂ ਵਾਲੀ ਦਾ, ਥਣ ਵੇਖੋ ਕਿਸ ਤਰ੍ਹਾਂ ਦਾ ਲੱਗਾ ਮਹੀਆਂ ਵਾਲਾ ਕਰਮਾਂ ਵਾਲੀ ਨੂੰ।
ਹਾਂ ਬਿਲਕੁਲ। ਤੇ ਫਿਰ ਕਹਿੰਦੇ ਦਸ ਰੇਟ ਕਿੰਨੇ ਦੀ ਦੇਣੀ ਆ?
ਇਹ ਵੀਰ ਜੀ ਸੱਤਰ ਚੋਂ ਚਾਰ ਹਜ਼ਾਰ ਹੀ ਛੋੜ ਕਰ ਦਈਏ ਸਿੱਧੀ, ਜਿਹੜੇ ਦੇਣ ਵਾਲੇ ਮੁੱਲ ਜੇ ਆਪਣੇ ਮੰਨ ਲਓ ਕੋਈ ਸੌਦੇ ਬਾਜੀ ਵਾਲੇ ਮੁੱਲ, ਹਾਂ ਮੁੱਲ ਜੇ ਕੋਈ ਮੰਨ ਲਓ ਭਾਵੇਂ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਛਿਆਹਠ ਹਜ਼ਾਰ ਦੀ।
ਹੈ ਹਾਂ, ਸਤਾਹਠ ਹਜ਼ਾਰ ਦੀ, ਛਿਆਹਠ ਦੀ।
ਹਾਂਜੀ, ਛਿਆਹਠ ਦੀ।
ਲੈ ਵੀ ਛਿਆਹਠ ਹਜ਼ਾਰ ਦੀ ਵੀਰ ਝੰਡਾ ਦਾ ਵੀ ਦੇ ਦਿਆਂਗੇ, ਕਸਰਾ ਕੁਸਰਾ ਕੱਢ ਕੇ।
ਹਾਂ ਹਾਂ
ਚਲੋ ਇਹਨਾਂ ਦੀ ਖਰੀਦ ਆ, ਮਾਲਕ ਦਾ ਜਿਹੜਾ ਕੰਮ ਆ ਦੋਸਤੋ ਪੈਸੇ ਮੰਗਣ ਦਾ ਵੀ ਮੰਗ ਸਕਦਾ, ਜਿੰਨੇ ਵੀ ਉਹਨੂੰ ਪਤਾ ਵੀ ਆਪਦਾ ਨਫਾ ਮੈਂ ਲੈਣਾ ਸੀਗੇ, ਇੰਨੇ ਰੁਪਈਆਂ ਦੇ ਵਿੱਚੋਂ ਨਫਾ ਲੱਭਦਾ ਉਹਨੂੰ, ਤੇ ਉਹਨੇ ਤੁਹਾਨੂੰ ਦੱਸ ਦਿੱਤੇ ਛਿਆਹਠ ਹਜ਼ਾਰ।
ਹਾਂ ਹਾਂ
ਤੇ ਛਿਆਹਠ ਹਜ਼ਾਰ ਦੇ ਵਿੱਚੋਂ ਕੋਈ ਛੋੜ ਛੱਪਾ ਮੌਕੇ ਤੇ ਬਣਦਾ ਸਰਦਾ ਉਹ ਜ਼ਰੂਰ ਕੀਤਾ ਜਾਊਗਾ।
ਹਾਂਜੀ ਹਾਂਜੀ।
ਵੈੜ ਚੰਗੀ ਹੈ, ਪੂਰੀ ਨਿੱਗਰ ਚਗਾਠ ਵਰਗੀ ਆ ਕਰਮਾਂ ਵਾਲੀ, ਪੂਰੀ ਤਕੜੀ ਆ ਵੈੜ, ਕੋਈ ਇਹ ਨਹੀਂ ਕਵਾਂਗੇ ਕਿਸੇ ਪਾਸੋਂ ਲਿੱਸੀ ਫਿੱਕੀ ਆ।
ਹਾਂ। ਬਾਕੀ ਇਹ ਬੰਤਰਾਂ ਥੱਲਿਓਂ ਨਹੀਂ ਵੀਰ ਜੀ, ਇਹ ਬੰਤਰਾਂ ਲੱਭਦੀਆਂ ਵੇਖੋ ਤੁਸੀਂ ਭਾਵੇਂ ਸੇਬ, ਇਹ ਜਿਹੜੀ ਸੇਬ ਮੰਨ ਲਓ ਥੱਲੇ ਦੀ ਵੇਖੋ ਗਾੜੀ ਧੁੰਨ ਨੂੰ ਤੇ ਮਗਰ ਹਿਸਾਬ ਨਾਲ ਸੂਹ ਨੂੰ।
ਹਾਂ ਹਾਂ ਹਾਂ, ਲੈ ਵੀ ਠੀਕ ਆ ਜੀ।
ਹਾਂਜੀ ਵੇਖੋ ਹੈਂ
ਅੱਗੋਂ ਧੁੰਨ ਨੂੰ ਤੇ ਪਿੱਛੋਂ ਭਿੱਖੀ ਬੈੜ ਨੂੰ ਲਾਈ ਫਿਰਦੀ, ਉਹ ਨਾ ਵੀ ਅੱਗੇ ਧੁੰਨ ਨੂੰ
ਲਾਈ ਫਿਰਦੀ, ਲਾਈ ਫਿਰਦੀ, ਸਹੀ ਗੱਲ ਆ। ਅੱਗੇ ਧੁੰਨਾਂ ਨੂੰ ਤੇ ਪਿੱਛੇ ਭਿੱਖੀ ਵੈਂਡਾ।
ਭਿੱਖੀ ਬੈੜ ਨੂੰ ਵੀ ਉਹ ਗੱਲਬਾਤ ਆ।
ਹਾਂਜੀ ਹਾਂਜੀ, ਇਹੋ ਕੋਈ ਹੋਇਆ।
ਲਓ ਵੀ ਛਿਆਹਠ ਹਜ਼ਾਰ ਦੀ ਵੀਰ ਝੰਡਾ ਦਾ ਵੀ ਦੇ ਦਿਆਂਗੇ, ਮੇਰਾ ਭਰਾ ਕਰ ਲਿਓ ਪਹਿਲ ਕਦਮੀ।
ਹਾਂ ਹਾਂਜੀ ਹਾਂਜੀ।
ਇੱਧਰ ਇੱਕ ਵੈੜ ਦਿਖਾਉਣੇ ਆ ਬਗੈਰ ਬੱਚੇ ਤੋਂ ਆ, ਵੀ ਬੁਲਬੁਲ ਦਾ ਬੱਚਾ ਕਹਿ ਲਓ, ਵੀ ਬਾਜ ਦਾ ਬੱਚਾ ਕਹਿ ਲਓ, ਚਾਹੇ ਵੈੜ ਦਾ ਬੱਚਾ ਕਹਿ ਲਓ, ਹੈ ਤਾਂ ਵੈੜ ਦਾ ਬੱਚਾ ਵੀ ਇੱਕ ਸ਼ੌਂਕ ਨਾਲ ਚਲੋ ਕਹਿ ਦਈਦਾ।
ਹਾਂ ਹਾਂ ਹਾਂ
ਬਾਕੀ ਗੋਰੇ ਰੰਗ ਦੇ ਵਿੱਚ ਆ, ਵਾਈਟ ਰੰਗ ਦੇ ਵਿੱਚ ਆ। ਜਿਹੋ ਜਿਹਾ ਅੱਜ ਮੇਰੇ ਵੀਰ ਝੰਡਾ ਸਿੰਘ ਨੇ ਚਿੱਟਾ ਸੂਟ ਪਾਇਆ ਨਾ, ਆਂਦਾ ਵੀ ਘੱਟੋ ਘੱਟ ਵੀ ਪਚਵੰਜਾ ਸੌ ਰਾਸਿਆ ਸੂਟ ਤੇ ਲਾਇਆ ਰੁਪਈਆ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਵੀ ਵੀਰ ਵੇਖ ਤੇਰਾ ਸੂਟ ਵੀ ਓਨਾ ਚਿੱਟਾ ਤੇ ਵੈੜ ਵੀ ਓਨੀ ਚਿੱਟੀ
ਲਾਉਣੇ ਲਾਉਣੇ ਪੈਂਦੇ ਵੀਰ ਜੀ। ਅੱਗੇ ਨਾ ਤੁਹਾਨੂੰ ਮੈਂ ਦੱਸਦਾ ਗੱਲ, ਇੱਕ ਦਿਨ ਮੈਂ ਮੈਂ ਲੈ ਲਈ, ਉਹ ਨਾ ਮੈਂ ਮੈਂ ਕਿਹਾ ਵੀ ਇਹਨੇ ਨਾ ਇੱਥੇ ਉਹ ਥਾਂ ਕਰੋ ਤੇ ਇਹਨੂੰ ਚੁੱਕੀਏ।
ਆ। ਆ
ਉਹ ਆਂਦੇ ਗਾੜੀ ਆਂਦੇ ਚਲੋ ਹੈ ਸਾਡੇ ਰਿਸ਼ਤੇਦਾਰ ਸੀ, ਤੇ ਤੂੰ ਇਹ ਵੀਰ ਡਰੀ ਜਾਂਦਾ ਲਿਬੜਨ ਤੋਂ, ਉਹ ਅੱਜ ਉਹ ਆ ਫਲਾਨ ਧਮਕਾਨ ਆ।
ਆ ਆ ਆ
ਮੈਂ ਕਿਹਾ ਅੱਗੇ ਤੁਸੀਂ ਵੇਂਹਦੇ ਹੁੰਦੇ ਇਹ ਬੂਦਾਂ ਖਿਲਰੇ ਵਾਲੇ ਵਪਾਰੀ, ਹੁਣ ਕਦੀ ਵੇਖਿਆ ਜੀ?
ਹਾਂ ਹਾਂ
ਹੁਣ ਮੈਂ ਕਿਹਾ ਅਗਲੇ ਬੂਟ ਪਾ ਕੇ ਤੇ ਚਿੱਟੇ ਹਰ ਕੋਈ ਆਉਂਦਾ।
ਹਾਂ,
ਅੱਗੇ ਮੈਂ ਕਿਹਾ ਗੋਹੇ ਦੇ ਲਿਬੜੇ ਆ ਜਾਂਦੇ ਹੁੰਦੇ ਹਰ ਕੋਈ, ਤੇ ਮੈਂ ਕਿਹਾ ਕਿਸੇ ਨੇ ਕੋਈ ਅੰਦਰ ਨਹੀਂ ਭਾਉਂਦਾ ਹੁੰਦਾ।
ਬਿਲਕੁਲ।
ਤੇ ਮੈਂ ਕਿਹਾ ਹੁਣ ਅਗਲੇ ਬੱਡਾਂ ਤੇ ਭਾਉਂਦੇ ਆ ਹੈਂ ਬਸ।
ਥੋੜਾ ਜਿਹਾ ਨਾਲੇ ਝੰਡੇ ਵੀਰ ਥੋੜਾ ਜਿਹਾ ਕੰਮ ਡਿਜੀਟਲ ਹੋ ਗਿਆ, ਸੋਸ਼ਲ ਹੋ ਗਿਆ ਕੰਮ, ਥੋੜਾ ਮੀਡੀਆ ਤੇ ਕੰਮ ਹੋ ਗਿਆ। ਹਰੇਕ ਭਰਾ ਨੂੰ ਹੁੰਦਾ ਵੀ ਹੁਣ ਥੋੜਾ ਜਿਹਾ ਭਾਵੇਂ ਜਿਵੇਂ ਮਰਜ਼ੀ ਲਿਬੜੇ ਤਿਬੜੇ ਸੀ।
ਹਾਂ
ਪਹਿਲਾਂ ਜਦੋਂ ਨਵਾਏ ਧਵਾਏ ਤੇ ਉਦੋਂ ਕੱਛੇ ਬਣਾ ਨਹੀਂ ਪਾਏ ਸੀ, ਹੁਣ ਇੱਕ ਵਾਰੀ ਬੂਟ ਸੂਟ ਪਾ ਕੇ ਇੱਕ ਵਾਰੀ ਭੈਣ ਭਰਾਵਾਂ ਦੇ ਸਾਹਮਣੇ ਆਈਏ ਯਾਰ।
ਹਾਂ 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 ਬੂ ਬਸ ਸਹੀ ਗੱਲ ਆ ਵੀਰ ਜੀ।
ਹਨਾ।
ਇੰਨੇ ਨਾਲ ਚਲੋ ਜੇ ਕਿਤੇ ਜਾਈਏ ਆਈਏ ਵੀਰ ਭਰਾ ਅੰਦਰ ਆਵਾਜ਼ ਮਾਰ ਲੈਂਦਾ, ਤੇ ਜੇ ਲਿਬੜੇ ਤਿਬੜੇ ਹੋਵਾਂਗੇ ਤੇ ਕਿੰਨੇ ਆਵਾਜ਼ ਮਾਰਨੀ ਅਗਲੇ ਨਾਲ ਇੱਥੇ ਭਾਊ ਬਹਿ ਜਾਓ ਭੁੰਜੇ ਭੰਜੇ ਕੱਟੀ ਕੁੱਟੀ।
ਹਾਂ ਹਾਂ, ਸਹੀ ਹੈ, ਸਹੀ ਹੈ। ਆ ਨਹੀਂ, ਇੰਨਾ ਤਾਂ ਚਲੋ ਠਾਠ ਬਾਠ, ਇੰਨਾ ਰੋਬ ਤਾਂ ਚਲੋ ਭਾਵੇਂ ਵਪਾਰ ਦਾ ਕੰਮ ਆ, ਇਹਨਾਂ ਕਰਮ ਵਾਲੀਆਂ ਸਿਰੋਂ ਇਹਨਾਂ ਨੇ ਬੜਾ ਬੜਾ ਕੁਝ ਬਣਾ ਦਿੱਤਾ ਕਿ।
ਹਾਂ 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 ਨਹੀਂ ਨਹੀਂ, ਇਹ ਤਾਂ ਵੀਰ ਜੀ ਇਹ ਪਰੀਆਂ ਵਾਂਗੇ ਕੋਈ ਮੰਨ ਲਓ ਇਹ ਗੱਲ ਹੈਗੀ ਆ ਵੀ
ਹਾਂ ਹਾਂ, ਲੈ ਵੀ ਵੀਰ ਝੰਡੇ, ਇਹਦੇ ਥੱਲੇ ਦੁੱਧ ਕਿੰਨਾ? ਅੱਠ ਕਿਲੋ ਹੈਗਾ ਸਹੀ?
ਹੈਗਾ ਵੀਰ ਜੀ ਅੱਠ ਕਿਲੋ ਦੁੱਧ ਪੱਕਾ ਹੈਗਾ ਜੇ, ਤੇ ਵੈੜ ਨੂੰ ਸੂਈ ਨੂੰ ਅਜੇ ਬਾਹਲਾ ਚਿਰ ਨਹੀਂ ਜੇ ਇਹਨੂੰ ਹੋਇਆ, ਠੀਕ ਹੈ ਨਾ।
ਹਾਂ
ਵੈੜ ਹੈਗੀ ਆ ਤਾਜੀ।
ਹਾਂ,
ਵੱਧ ਤੋਂ ਵੱਧ ਵੀਰ ਜੀ ਉਹਨਾਂ ਚਲੋ ਇਹ ਗੱਲ ਹੈਗੀ ਆ ਦੱਸਿਆ ਆਪਾਂ ਨੂੰ ਵੀ ਮੰਨ ਲਓ ਵੱਛਾ ਸਾਡੇ ਕੋਈ ਪਰਿਵਾਰ ਤੇ ਮਰਗ ਦੀ ਹੋ ਗਈ ਸੀ ਤੇ ਵੱਛਾ ਗਿਆ ਸੀ ਮਰ, ਤੇ ਜਿਹੜਾ ਵਾ ਇਹਨੂੰ ਸੂਈ ਨੂੰ ਅੱਜ ਤੋਂ ਵੀਰ ਜੀ ਮੰਨ ਲਓ ਕੋਈ ਮਹੀਨਾ ਲਾ ਲੇ, ਤੇ ਮੈਨੂੰ ਉਹਨਾਂ ਆਖਿਆ ਚਲੋ ਭਾਵੇਂ ਕਹੇ ਨੇ ਆਖਣਾ ਵੀ ਹੁਣ ਇਹ ਇਦਾਂ ਕਰਦਾ, ਮੰਨ ਲਓ ਉਹਨਾਂ ਦੱਸਿਆ ਵੀ ਅਜੇ ਵੀਰ ਜੀ ਸਾਰੇ ਵੀਹ ਪੰਜੀ ਦਿਨ ਹੋਏ ਵੱਛੀ ਨੂੰ ਸੂਈ ਨੂੰ।
ਹੂੰ ਹੂੰ ਹੂੰ, ਹਾਂ ਹਾਂ, ਅੱਛਾ।
ਹਾਂਜੀ ਹਾਂਜੀ, ਤੇ ਬਸ ਹਾਂ
ਲਓ ਵੀ ਹੋ ਵੀ ਸਕਦਾ ਦੋਸਤੋ, ਠੀਕ ਆ, ਬਗੈਰ ਬੱਚਿਓਂ ਆ, ਕਿਸੇ ਨੇ ਆਪਦੀ ਜੱਜਮੈਂਟ ਕਰ ਲੈਣੀ ਆ।
ਹੂੰ
ਪਰ ਵੱਛੀ ਮੇਰਾ ਭਰਾ ਜਿਹੜਾ ਲੈ ਜਾਊਗਾ ਗਾਂ ਹੋਇਆ ਪਲੂਣ ਨਾ ਪਹਿਲੇ ਸੂਏ, ਕੱਲ ਨੂੰ ਦੂਜਾ ਸੂਆ ਸੂਣਾ ਗਾਂ, ਤੀਜਾ ਸੂਆ ਸੂਣਾ, ਇਹ ਕਰਮ ਵਾਲੀ ਗਾਂ ਨੂੰ ਭਾਵੇਂ ਪਝੱਤਰ ਪਝੱਤਰ ਅੱਸੀ ਅੱਸੀ ਕਰਦੀ ਫਿਰੇ, ਜਦੋਂ ਕਿਸੇ ਨੇ ਬਿਲਕੁਲ ਅੱਗੇ ਬੱਚਾ ਜਦੋਂ ਨੇ ਰੱਖ ਦਿੱਤਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਉਹ ਮੇਰਾ ਵੀਰ ਆਵਾਂ ਧਾਵਾਂ ਤੇ ਕੋਈ ਵੇਚੂਗਾ ਤੇ ਭਾਵੇਂ ਪਝੱਤਰ ਅੱਸੀ ਅੱਸੀ ਕਰੂਗੀ ਕਿਸੇ ਟਾਈਮ ਨੂੰ।
ਹਾਂ ਪਲੂਣ ਪਲੂਣ ਵੀਰ ਜੀ ਦੰਦਾਂ ਚ ਜੇ। ਹਾਂ ਆਹੋ ਹਾਂਜੀ ਹਾਂਜੀ ਹਾਂ ਹਾਂ ਵੀਰ ਜੀ ਲੱਖ ਜਿਹੋ ਜੀ ਵੱਛੀ ਆ ਨਾ, ਜੇ ਦੰਦਾਂ ਚ ਆ, ਚੌਗੀ ਆ, ਚੌਕ ਦੇ ਦੰਦ ਪੂਰੇ ਬਰਾਬਰ ਨਹੀਂ ਇਹਨੇ ਕੀਤੇ, ਆਪਾਂ ਦੋਂਦੀ ਵੀ ਕਹਿ ਸਕਦੇ ਆ ਵੱਛੀ।
ਹਾਂ ਹਾਂ ਆ ਆ
ਬਾਕੀ ਇਹ ਆ ਵੀ ਗਾਂ ਲੱਖ ਕਰੂਗੀ ਜੇ ਕੋਈ ਸਾਂਭ ਨਾ, ਜਿੱਡੀ ਲੰਮੀ।
ਆ ਬੂਥੀ ਬਾਥੀ ਬੜੀ ਪਿਆਰੀ ਆ, ਫਾਰਮ ਵਾਲੀ ਵਹਿੜ ਵਾਂਗੂ ਆ, ਬਹੁਤ ਪਿਆਰੀ ਵੱਛੀ ਆ।
ਹਾਂ ਵੇਖੋ ਕਿੱਡੀ ਪਿਆਰੀ ਫਾਰਮ ਵਾਲੀ ਵੱਛੀ ਆ, ਕੋਈ ਮੰਨ ਲਓ ਕੋਈ ਉਹੋ ਜੀ ਥੋੜਾ ਮੰਨ ਲਓ ਦੇਸੀ ਵਿਦੇਸੀ ਥੋੜਾ ਕੋਈ ਹੈਗੀ ਆ।
ਲਓ ਵੀ ਅੱਠ ਕਿਲੋ ਦੋਸਤੋ ਇਹਦੇ ਥੱਲੇ ਦੁੱਧ ਆ, ਬਗੈਰ ਬੱਚਿਓਂ ਆ, ਆਪਦੀ ਸਮਝੋ ਤੁਸੀਂ ਵੇਖ ਲਿਆ ਜੇ, ਹੈ ਨੁਕਰੀ ਹੈਗੇ।
ਹਾਂ ਹਾਂ ਥੋੜੀ ਨਹੀਂ ਚਾਹੀਦੀ ਨੁਗਰੀ ਨੁਗਰੀ ਵੀਰ ਜੀ ਨੁਗਰੀ ਆ ਕੇ ਸੋਹਣੀ ਸੁਨੱਖੀ ਵੇਖੋ, ਪਰ ਥਣ ਚੱਡਾ ਬੜਾ ਵਧੀਆ ਟਿਕਾਣੇ ਲੱਗਾ ਕਰਮਾਂ ਵਾਲੀ ਨੂੰ।
ਹਾਂ ਲੈ ਵੀ ਬਿਲਕੁਲ ਜੀ। ਤੇ ਲਓ ਵੀ ਵੱਛੀ ਦੋਸਤੋ ਬੜੀ ਖਰੀ ਆ।
ਬਾਕੀ ਹਾਂ ਹੂੰ ਹਾਂ ਮਾਰ ਕੇ ਚੌ ਚੌ ਥਣਾਂ ਚ ਧਾਰਾਂ ਮਾਰ ਕੇ ਨਿੱਕਾ ਵਿਖਾ ਦੇ।
ਚਲੋ ਮੇਰਾ ਭਰਾ ਪੈਸੇ ਵੀ ਥੋੜੇ ਤੁਹਾਡੇ ਤੋਂ ਲੈਣੇ ਆ, ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ, ਤੇ ਕੱਲ ਨੂੰ ਵਾਧੇ ਦੀ ਆ। ਅੱਜ ਰੁਪਈਏ ਜਿਹਨੇ ਲਾ ਜਾਓਗੇ, ਠੀਕ ਆ ਜੀ, ਉਤੋਂ ਦੂਣੇ ਤੀਨੇ ਕਰਮਾਂ ਵਾਲੀ ਵਟਾ ਦੂਗੀ।
ਆ ਵੇਖੋ ਠੀਕ ਠੀਕ, ਚੌ ਚੌ ਥਣਾਂ ਚ ਮਾਰ ਦੇ ਧਾਰਾਂ।
ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਬਹਿਣਾ ਥੱਲੇ, ਇਸੇ ਤਰ੍ਹਾਂ ਬੈਠ ਕੇ ਚਵਾਈ ਕਰ ਲੈਣੀ ਆ, ਤੰਗ ਕਰੂਗੀ, ਪਰੇਸ਼ਾਨ ਕਰੂਗੀ, ਠੀਕ ਆ ਜੀ।
ਹਾਂ ਆ ਵੇਖੋ, ਹਾਂ ਕੱਲੀ ਕੱਲੀ ਮਾਰ ਦੇ, ਹਾਂ ਕੱਲੀ ਕੱਲੀ ਮਾਰ ਦੇ ਧਾਰ।
ਬਿਲਕੁਲ ਪਤਲੇ ਪੂਣੀਆਂ ਵਰਗੇ ਕਹਿ ਲਓ, ਚਾਹੇ ਅਰਲੀਆਂ ਵਰਗੇ ਕਹਿ ਲਓ, ਥਣਾਂ ਦੀ ਆਹ ਬੰਦ ਸਪੇਸ ਆ।
ਹਾਂ
ਦੇਖੋ ਜੀ, ਬਹੁਤ ਵਧੀਆ।
ਆ ਵੇਖੋ ਚਵਾਈ ਬੜੀ ਵਧੀਆ ਵੀਰ ਜੀ, ਬਾਰੇ ਥਣ ਪੂਰਾ ਪੂਰਾ ਵਧੀਆ
ਤੇ ਵੀਰ ਮੁੱਲ ਡਿਮਾਂਡ ਕੀ ਕਰੇਗਾ ਦੀ ਫਿਰ?
ਵੀਰ ਜੀ। ਵੱਛੀ ਦੇ ਆਂਦੀ ਆ ਵੀ ਭਾਵੇਂ ਚਾਲੀ ਵੀ ਮੁੱਲ ਕਰ, ਪਰ ਨਹੀਂ ਮੁੱਲ ਵੀਰ ਜੀ ਇਹਦਾ ਪੈਂਤੀ ਹਜ਼ਾਰ, ਤੀਹ ਹਜ਼ਾਰ ਰੁਪਈਏ ਚੋਂ ਵੀਰ ਜੀ ਇਹਦਾ ਮਾਨ ਤਾਨ ਕਰ ਦਾਂਗੇ ਦੋ ਹਜ਼ਾਰ ਰੁਪਈਆ, ਤਿੰਨ ਹੀ ਕਰ ਦਾਂਗੇ।
ਹਾਂ ਹਾਂ,
ਹਾਂਜੀ ਹਾਂਜੀ ਸਤਾਈ ਦੀ।
ਸਤਾਈ ਦੀ ਹਾਂ ਨਾ, ਇੱਕ ਹੋਰ ਜਾ ਦਈਏ, ਛੱਬੀ ਦੀ ਜਾਣ ਦੀਏ।
ਹਾਂ ਨਾ ਚੱਲ ਛੱਬੀ ਦੀ ਜਾਣ ਦੋ, ਹਾਂ ਨਾ ਹੀ ਆ ਫਿਰ ਵੀਰ ਜੀ ਛੱਬੀ ਦੀ।
ਲਓ ਵੀ ਛੱਬੀ ਹਜ਼ਾਰ ਦੀ। ਬਾਕੀ ਬੱਚੀ ਚੰਗੀ ਹੈ, ਕਿ ਅਫਸਰਾਂ ਦੀ ਬੱਚੀ ਵੇਚਣੀ ਹੋਵੇ ਬਾਈ ਵੀਹ ਬਾਈ ਤੇਈ ਚੌਵੀ ਹਜ਼ਾਰ ਦੀ ਉਹ ਮਿਲਦੀ ਆ।
ਵੱਛੀ ਵੇਖੋ ਕਿੱਡੀ ਵਧੀਆ ਜੇ ਮੰਨ ਲਓ ਇਹ ਗੱਲ ਹੈਗੀ ਆ। ਹਾਂ ਹੈਗੀ ਉਸ ਤਰ੍ਹਾਂ ਦਾ ਰੇਟ ਆ ਵੀਰ ਜੀ ਉਸ ਤਰ੍ਹਾਂ ਮਾਂ ਹੁਣ ਤਾਂ ਹਾਂ ਸਹੀ ਗੱਲ।
ਮੈਂ ਅਫਸਰ ਰੇਟ ਅਫਸਰਾਂ ਦਾ ਹੀ ਆ, ਪਰ ਕਰਮ ਵਾਲੀ ਅੱਠ ਸੱਤ ਕਿਲੋ ਦੁੱਧ ਚਵਾਈ ਜਾਣਾ, ਅੱਠ ਸੱਤ ਕਿਲੋ ਦੁੱਧ ਨੇ ਚਵਾਈ ਜਾਣਾ ਹੈ, ਅਫਸਰਾਂ ਦਾ ਰੇਟ ਹੀ ਆ, ਕੋਈ ਫੋੜ ਛਾਂਗ ਨਹੀਂ, ਕੋਈ ਬੱਚਾ ਨਹੀਂ।
ਹਾਂ ਤੇ ਬਾਕੀ ਆਹ ਵੇਖੋ ਬੰਤਰਾਂ ਵੇਖੋ, ਸਬੇਸਾਂ ਵੇਖੋ ਵਿੱਚ, ਆਹ ਵੇਖੋ ਕਿੱਡੀ। ਹਾਂ
ਤੇ ਕੱਲ ਨੂੰ ਮੇਰਾ ਭਰਾ ਨੂੰ ਭੱਜ ਕੇ ਐ ਪਊਗਾ, ਠੀਕ ਆ ਜੀ, ਤੇ ਕਿਉਂਕਿ ਬੱਚੀ ਸਾਰੀ ਸੁਥਰੀ ਆ।
ਹਾਂ ਹਾਂਜੀ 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 ਹਾਂਜੀ
ਅੱਗੇ ਜੋੜਾ ਵਿਖਾਉਣੇ ਤੁਹਾਨੂੰ ਕੱਟੀਆਂ ਦਾ, ਦੋ ਕੱਟੀਆਂ ਝੋਟੀਆਂ ਬੜੀਆਂ ਪਿਆਰੀਆਂ ਵੀਰ ਦੇ ਕੋਲ, ਕੁੰਡੀਆਂ ਬਿਲਕੁਲ ਛੋਟੇ ਸਿੰਗ ਦੇ ਵਿੱਚ, ਗੋਲ ਸਿੰਗ ਕਰ ਗਈਆਂ ਨੇ।
ਹਾਂ ਹਾਂ ਹਾਂ
ਤੇ ਦੋਵੇਂ ਕੱਟੀਆਂ ਵੈਸੇ ਵੀਰ ਝੰਡੇ ਸਾਲ ਦੇ ਅੰਦਰ ਅੰਦਰ ਹੀ ਆ।
ਹਾਂਜੀ ਸਾਲ ਦੇ ਅੰਦਰ ਹੀ ਆ ਵੀਰ ਜੀ ਦੋਵੇਂ।
ਲੈ ਵੀ ਦੋਵੇਂ ਸਾਲ ਦੇ ਅੰਦਰ ਅੰਦਰ ਕੱਟੀਆਂ ਨੇ।
ਹਾਂ
ਉਮਰ ਏਜ ਤੁਸੀਂ ਵੇਖ ਸਕਦੇ ਜੇ, ਪਰਲੀ ਦਾ ਵੇਖੋ ਤੁਸੀਂ ਕੱਕੀ ਭਾਵੇਂ ਲੋਹੀ ਜਿਹੇ ਦੇ ਵਿੱਚ ਆਉਂਦੀ ਆ, ਲੋਹਾਪਣ ਕੱਕੀ ਲੋਹੀ ਦੀ ਵਿੱਚ ਆ, ਤੇ ਬਿੱਲੀ ਮਣਕੀ ਅੱਖ ਆ।
ਹਾਂ ਹਾਂ
ਆਹ ਕਰਮ ਵਾਲੀ ਤੁਸੀਂ ਵੇਖੋਗੇ ਰੰਗ ਬਲੈਕ ਆ, ਮਗਰ ਪੂਛ ਹੈਗੀ ਆ ਦੋ ਕੁ ਇੰਚ ਤਿੰਨ ਇੰਚ ਵਾਈਟ।
ਹਾਂ ਹੂੰ।
ਤੇ ਇਹ ਵੀਰ ਝੰਡੇ ਜੋੜੀ ਕੀ ਮੁੱਲ ਦੀ ਆ?
ਜੋੜੇ ਵੀਰ ਜੀ ਇਹਨਾਂ ਦੇ ਭਾਵੇਂ ਦੋ ਦਾ ਮੁੱਲ ਤੀਹ ਕਰ ਲਈਏ, ਅਠਾਈ ਹੈ, ਪੰਜੀ ਹਜ਼ਾਰ ਦੀ ਜੋੜੀ ਦੇ ਦਾਂਗੇ ਵੀਰ ਜੀ।
ਪੰਜੀ ਹਜ਼ਾਰ ਦੀ
ਪੰਜੀ ਹਜ਼ਾਰ ਦੀ ਜੋੜੀ ਦੇ ਦਾਂਗੇ।
ਲੈ ਵੀ ਪੰਜੀ ਹਜ਼ਾਰ ਦੀ ਜੋੜੀ ਆ ਦੋਸਤੋ, ਉਹਦੇ ਚੋਂ ਹਜ਼ਾਰ ਮਾਨਤਾਨ ਹੋਰ ਕਰਦੇ।
ਹਾਂਜੀ ਹਾਂਜੀ ਹਾਂ ਕਰਦੇ ਵੀਰ ਜੀ, ਚੌਵੀ ਦੀ ਦੇ ਦਾਂਗੇ।
ਲਓ ਵੀ ਚੌਵੀ ਹਜ਼ਾਰ ਦਾ ਦੋਸਤੋ ਜੋੜਾ ਮਿਲ ਜੂਗਾ।
ਹਾਂ ਹਾਂ
ਬਾਰਾਂ ਬਾਰਾਂ ਹਜ਼ਾਰ ਦੀ ਕੱਟੀ ਪੈਣੀ ਹੈ ਤੇ ਕਦੀ ਕਰਮਾਂ ਵਾਲੀਆਂ ਨੇ ਕੱਲੀ ਕੱਲੀ ਨੇ ਆਖਣਾ ਵੀ ਸਵਾ ਸਵਾ ਲੱਖ ਦੀ ਸਾਨੂੰ ਵੇਚ ਦੇ, ਕਿਸੇ ਟਾਈਮ ਦੀ ਗੱਲ ਆ।
ਹਾਂ ਹਾਂ ਬਾਨੀਆਂ ਬਾਨੀਆਂ ਵੀਰ ਜੀ। ਬਾਕੀ ਆਪਣੇ ਕੋਲ ਮੰਨ ਲਓ ਇਹਨਾਂ ਦੀਆਂ ਮਾਵਾਂ ਦੀਆਂ ਵੀ ਹੈਗੀਆਂ ਜੇ, ਵੀਡੀਓ ਹੈਗੀਆਂ ਜੇ।
ਹਾਂ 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 ਹਾਂ
ਬਾਕੀ ਕੋਈ ਫੋੜ ਛਾਂਗ ਨਹੀਂ, ਚਾਰੇ ਚਾਰੇ ਥਾਣ ਵਿੰਡਾਂ ਐ ਵੇਖੋ ਕਿਤਨਾ ਵੰਡ ਵਿਰਲਾਂ ਤੇ ਆ।
ਆ ਵੇਖੋ, ਆ ਲਓ ਜੀ,
ਤੇ ਬਾਕੀ ਇਹ ਗੱਲ ਹੈਗੀ ਚਲੋ।
ਚਾਰੇ ਥਣ, ਠੀਕ ਹੈ ਜੀ। ਇਹ ਕੱਟੀ ਦੇ ਵਿੱਚ ਚਾਰੇ ਥਣ ਆ, ਚਾਰੇ ਥਣ ਉਹਦੇ ਆ ਤੇ ਚੌਵੀ ਹਜ਼ਾਰ ਦੀ ਇਹ ਤੁਹਾਨੂੰ ਜੋੜੀ ਮਿਲ ਜੂਗੀ ਆਪਣੇ ਭਰਾਵਾਂ ਨੂੰ।
ਹਾਂ ਹਾਂ ਹਾਂ
ਬਾਕੀ ਕੱਟੀਆਂ ਸੋਹਣੀਆਂ ਨੇ, ਕਰ ਲਿਓ ਪਹਿਲ ਕਦਮੀ, ਠੀਕ ਆ ਜੀ।
ਹੂੰ,
ਹਰੇਕ ਭਰਾ ਨੂੰ ਹੁੰਦਾ ਵੀ ਵਾੜਾ ਖੁੱਲਾ, ਘਰ ਬਾਰ ਦੇ ਵਿੱਚ ਜਗ੍ਹਾ ਚੰਗੀ ਆ, ਪੱਠਾ ਡੱਕਾ ਹੈਗਾ, ਕੋਈ ਪੰਜ ਸੱਤ ਕੱਟੀਆਂ ਦਸ ਕੱਟੀਆਂ ਲੈ ਕੇ ਮੇਰਾ ਭਰਾ ਸਾਂਭ ਲਿਆ ਕਰੋ, ਦੋ ਨੰਬਰ ਦੇ ਵਿੱਚ ਨਾ ਦਿਆ ਕਰੋ, ਠੀਕ ਆ ਜੀ।
ਹਾਂ ਨਾ ਜੀ ਨਾ।
ਲੋੜਵੰਦ ਭਰਾ ਨੂੰ ਵੀਡੀਓ ਪਾ ਕੇ ਚਾਹੇ ਕਿਸੇ WhatsApp ਤੇ ਚਾਹੇ ਕਿਸੇ Facebook ਤੇ ਸੇਲ ਕਰ ਦਿਆ ਕਰੋ।
ਹੂੰ
ਇਹੋ ਵੱਡੀਆਂ ਹੋਣੀਆਂ ਨੇ ਤੇ ਫਿਰ ਮਾਲ ਤੇ ਵੀ ਕੰਟਰੋਲ ਬਣਿਆ ਰਹੂਗਾ, ਵੱਡੀਆਂ ਮੱਝਾਂ ਖਰੀਦਣੀਆਂ ਵੀ ਤੁਹਾਡੇ ਲਈ ਸੌਖੀਆਂ ਰਹਿਣਗੀਆਂ।
ਬਣਿਆ ਰਹੋ। ਹਾਂਜੀ। ਬਾਕੀ ਵੀਰ ਜੀ ਕਿਸੇ ਨੇ ਦੇਣੀਆਂ ਵੀ ਹੋਣ ਕਿਸੇ ਨੇ ਦੋ ਨੰਬਰ 'ਚ ਨਾ ਦਵੇ, ਕੋਈ ਫੋਨ ਕਰਦੇ ਆਪਣੀ ਵੀਡੀਓ ਵੇਖ ਕੇ।
ਆ ਹਾਂ ਆ ਹਾਂ
ਆਪਾਂ ਮੰਨ ਲਓ ਇਹ ਗੱਲ ਹੈਗੀ ਆ, ਆਮ ਉਹਨਾਂ ਨਾਲੋਂ ਕੋਈ ਪੰਜ ਸੱਤ ਸੌ ਹਜ਼ਾਰ ਵੱਧ ਦੇ ਕੇ ਲਵਾਂਗੇ।
ਬਸ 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 ਤੇ ਥਾਂ ਟਿਕਾਣੇ ਤੇ ਜਾਣ ਚੰਗੀਆਂ ਕਰਮਾਂ ਵਾਲੀਆਂ।
ਹਾਂਜੀ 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 ਥਾਂ ਟਿਕਾਣੇ ਤੇ ਜਾਣ ਵਧੀਆ। ਹਾਂਜੀ
ਲੈ ਵੀ ਝੰਡੇ ਵੀਰ, ਇਹਦਾ ਮਾਲ ਸੀ ਆਪਣੇ ਕੋਲ।
ਹਾਂ
ਇੱਧਰ ਇੱਕ ਪਾਸੇ ਆਪਾਂ ਗੱਡੀ ਦੀ ਗੱਲ ਕੀਤੀ ਸੀ ਸਟਾਰਟਿੰਗ ਚੋਂ ਵੀ ਦਿਖਾ ਦਈਏ, ਆ ਜਾਓ ਜੀ।
ਹਾਂ ਹਾਂਜੀ ਹਾਂ
ਸੋ ਸਟਾਰਟਿੰਗ ਦੇ ਉੱਤੇ ਆਪਾਂ ਇੱਕ ਜ਼ਿਕਰ ਕੀਤਾ ਸੀਗਾ, ਗੱਡੀ ਐਲ ਐਕਸ ਜਿਹੜੀ ਆ ਦੋ ਹਜ਼ਾਰ ਸੱਤ ਮਾਡਲ, ਇਹ ਵਿਕਾਊ ਆ, ਵੀਰ ਝੰਡਾ ਸਿੰਘ ਹੋਣਾ ਦੇ ਕੋਲ ਹੀ ਆ। ਬਾਕੀ ਪ੍ਰੋਪਰ ਡਿਟੇਲ ਆਪਾਂ ਲੈ ਲਾਂਗੇ, ਠੀਕ ਆ ਜੀ। ਕੰਡੀਸ਼ਨ ਤੁਹਾਨੂੰ ਦਿਖਾ ਦਾਂਗੇ। ਚਲੋ ਕਿਸੇ ਭਰਾ ਨੇ ਜੈਨੂਅਨ ਲੋਕਲ ਚਲਾਉਣੀ ਆ, ਉਹਦੇ ਲਈ ਤੁਸੀਂ ਖਾਸ ਤੌਰ ਤੇ ਪਹਿਲ ਕਦਮੀ ਕਰ ਸਕਦੇ ਜੇ। ਤੇ ਔਨ ਕੰਡੀਸ਼ਨ ਦੇ ਵਿੱਚ ਆ, ਬੈਟਰੀ ਤੁਸੀਂ ਸੈਲਫ ਮਾਰੋਗੇ ਸਟਾਰਟ ਆ, ਬੈਟਰੀ ਪ੍ਰੋਪਰ ਤੁਸੀਂ ਵੇਖੋਗੇ, ਠੀਕ ਆ ਜੀ, ਵਰਕਿੰਗ ਦੇ ਵਿੱਚ ਆ। ਤੇ ਆਹ ਕੰਡੀਸ਼ਨ ਆ ਜਿਹੜੀ ਅੰਦਰ ਦੀ, ਠੀਕ ਆ ਜੀ।
ਹੂੰ
ਬਾਕੀ ਵੀਰ ਝੰਡੇ ਇੰਜਨ ਉਂਜਨ ਗੇਅਰ ਦੀ ਓਕੇ ਪੂਰੀ ਆ,
ਬਿਲਕੁਲ ਵੀਰ ਜੀ ਓਕੇ ਆ। ਸਰਵਿਸ ਇਹਦੀ ਅਜੇ ਹੋਈ ਨੂੰ ਪੰਜ ਸੱਤ ਦਿਨ ਹੋਏ ਜੀ ਸਰਵ।
ਪੰਜ ਸੱਤ ਕੁ ਦਿਨ ਹੋਏ ਆ।
ਹਾਂਜੀ, ਜੋ ਨਿੱਕਾ ਮੋਟਾ ਕੰਮ ਵੀ ਵੀਰ ਜੀ ਕਰਾਤਾ।
ਆ
ਗਾਰਲੀ ਮੰਨ ਲਓ ਜੋੜੀ ਨਵੀਂ ਲੱਗੀ ਜੇ ਐਮ ਆਰ ਐਫ ਦੀ, ਗਾਰਲੇ ਦੋਵੇਂ ਟਾਈਮ ਐਮ ਆਰ ਐਫ ਦੇ ਨਵੇਂ ਲੱਗੇ ਜੇ।
ਆ ਇਹ ਦੋਵੇਂ ਟਾਇਰ ਨਵੇਂ ਆ।
ਹਾਂਜੀ, ਸਟੱਪਣੀ ਵੀ ਹੈਗੀ ਆ, ਮਗਰਲੇ ਬਿਲਕੁਲ ਚੱਲਦੇ ਵਧੀਆ ਹੈਗੇ ਜੇ, ਸਾਫ ਸਫਾਈ ਵਧੀਆ।
ਲੈ ਵੀ ਮਗਰਲੇ ਦੋਸਤੋ ਅਜੇ ਕਾਰਡ ਕੱਢਦੇ ਆ ਅਗਲੇ ਵੀਰਾਂ ਦਾ ਵੀ ਆਪਾਂ ਜੋੜੀ ਜਿਹੜੀ ਨਵੀਂ ਐਮ ਆਰ ਐਫ ਦੀ ਪਵਾਈ ਆ, ਸਟਿੱਪਣੀ ਨਾਲ ਆ।
ਹਾਂਜੀ ਤੇ ਹਾਂ ਹਾਂ
ਤੇ ਏਸੀ ਹੀਟਰ ਦੀ ਕੋਈ ਮਾੜੀ ਮੋਟ ਹੈਗੀ ਵਰਕਿੰਗ?
ਹਾਂ ਵੀਰ ਜੀ, ਏਸੀ ਵਧੀਆ ਚੱਲਦਾ।
ਅੱਛਾ ਜੀ,
ਹਾਂਜੀ, ਮੁੜ ਕੇ ਆ ਵੇਖੋ ਗੈਸ ਕਿੱਟ ਵੀ ਲੱਗੀ ਆ। ਚਲੋ ਆਪਾਂ ਗੈਸ ਤੇ ਲਾਈ ਨਹੀਂ, ਮੰਨ ਲਓ ਪਿੱਛੋਂ ਲੱਗੀ ਆਈ ਆ ਕਿੱਟ।
ਠੀਕ ਆ ਜੀ। ਆ ਸੀ ਐਨ ਜੀ ਹੈ ਵੀ ਸੀ ਐਨ ਜੀ ਕਿੱਟ ਲੱਗੀ, ਕੱਲ ਨੂੰ ਕਿਸੇ ਨੇ ਸਿਲੰਡਰ ਪਿੱਛੇ ਰੱਖਣਾ ਤੇ ਰੱਖੋ, ਤੇ ਬਾਕੀ ਕਿੱਟ ਲੱਗੀ ਹੋਈ ਆ।
ਹਾਂਜੀ ਹਾਂਜੀ ਲੱਗੀ, ਹਾਂਜੀ ਆਈ ਆ। ਹਾਂ ਹਾਂਜੀ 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 ਬਾਕੀ ਸਾਫ ਸਫਾਈਆਂ ਵੇਖੋ ਵੀਰ ਜੀ, ਅਜੇ ਬਿਲਕੁਲ ਸਾਰਾ ਕੁ ਅਲਟਰਨੇਟਰ ਤੱਕ ਸਾਰੀਆਂ ਚੀਜ਼ਾਂ ਤੱਕ ਰੀਜਨਲ ਜੀ।
ਹਾਂ ਲਓ ਵੀ ਇਹ ਸਾਰਾ ਕੁਝ ਵੇਖ ਸਕਦੇ, ਕੋਈ ਜੁਗਾੜੂ ਜਿਹਾ ਕੰਮ ਨਹੀਂ ਕੀਤਾ ਵੀ ਝੰਡਾ ਵੀਰ ਵੈਸੇ ਆਪ ਵੀ ਮਕੈਨਿਕ ਰਿਹਾ ਪਹਿਲਾਂ ਟਰੈਕਟਰਾਂ ਦਾ, ਤੇ ਕਿ ਉਹ ਕੰਮ ਨਹੀਂ ਵੀ ਭੰਨ ਕੱਟ ਜੀ ਇੱਥੋਂ ਕਰਕੇ ਐ ਨੂੰ ਕਰ ਦੋ ਤੇ ਐਂ ਕਰਕੇ ਅਰਥ ਐ ਨੂੰ ਦੇ ਦੋ, ਠੀਕ ਆ, ਉਹ ਗੱਲਬਾਤ ਨਹੀਂ ਵੀ ਜਿੰਨਾ ਵੀ ਹੈਗਾ ਚਲੋ ਆਪਦੇ ਵੱਲੋਂ ਇਹਨਾਂ ਨੇ ਸਹੀ ਰੱਖੀ ਹੈ ਗੱਡੀ।
ਹਾਂਜੀ ਹਾਂਜੀ ਹਾਂ ਹਾਂਜੀ। ਨਹੀਂ ਨਹੀਂ ਜੀ ਵੀਰ ਜੀ। ਹੂੰ
ਦੋ ਹਜ਼ਾਰ ਸੱਤ ਮਾਡਲ ਆ, ਚਲੋ ਕਿਸੇ ਭਰਾ ਨੇ ਲੋਕਲ ਕੋਈ ਦਸ ਪੰਦਰਾਂ ਪੰਦਰਾਂ ਬਾਰਾਂ ਪੰਦਰਾਂ ਕਿਲੋਮੀਟਰਾਂ ਦੇ ਵਿੱਚ ਚੀਜ਼ ਚਲਾਉਣੀ ਆ, ਕੰਮ ਧੰਦੇ ਉਹੋ ਜਿਹੇ, ਠੀਕ ਆ ਜੀ। ਤੇ ਗਾਂਹ ਜਿਹੋ ਜਿਹਾ ਸੀਜ਼ਨ ਆ ਸਿਆਲ ਦਾ ਆਉਣਾ, ਧੁੰਦਾਂ ਤੋਂ ਵੈਸੇ ਕੋਈ ਭਰਾ ਚਾਹੁੰਦਾ, ਵਪਾਰੀ ਭਰਾ ਚਾਹੁੰਦਾ ਵੀ ਕੋਈ ਥੋੜੇ ਪੈਸੇ ਲਾ ਦਈਏ, ਕੋਈ ਮਾਲ ਡੰਗਰ ਲੱਭਣਾ ਤੁਰ ਫਿਰ ਕੇ ਤੇ ਲੈ ਲਾਂਗੇ, ਉਹਨਾਂ ਵਾਸਤੇ ਵੀ ਇਹ ਖਾਸ ਤੌਰ ਤੇ।
ਹੂੰ
ਇਹ ਵੀਰ ਝੰਡੇ ਸੱਤ ਮਾਡਲ ਆ, ਪਾਸਿੰਗ ਪੂਸਿੰਗ ਓਵਰ ਆ।
ਹਾਂਜੀ ਵੀਰ ਜੀ, ਉਹ ਜੋ ਵੀ ਆ ਨਾ, ਮੰਨ ਲਓ ਚਲੋ ਕਾਪੀ ਆਪਣੇ ਕੋਲ ਹੈਗੀ ਆ, ਉਹ ਨਾ ਆਪਾਂ ਵੇਖ ਕਰਾਈ ਆ ਤੇ ਨਾ ਚਲੋ ਇਦਾਂ ਹੀ ਇਦਾਂ ਹੀ ਲਈ ਆਪਾਂ।
ਹਾਂ ਹਾਂ, ਬਸ ਸੱਤ ਮਾਡਲ ਆ ਵੀ ਜੇ ਆਪਾਂ ਅੱਗੇ ਨਹੀਂ ਵਧਾਈ ਤੇ ਫਿਰ ਉਹ ਪਾਸਿੰਗ ਓਵਰ ਹੀ ਆ।
ਹਾਂ ਹਾਂ ਹਾਂਜੀ ਹਾਂਜੀ, ਉਹ ਓਵਰ ਹੀ ਆ ਵੀਰ ਜੀ, ਉਹ ਨਹੀਂ ਆਪਾਂ ਹਾਂ ਓਵਰ ਓਵਰ ਹੀ ਆ ਵੀਰ ਜੀ, ਉਹ ਇਦਾਂ ਚਲੋ ਇਹ ਤੁਹਾਨੂੰ ਪਤਾ ਹੁਣ ਹੋਣੀਆਂ ਵੀ ਚਲੋ ਚੱਲੀ ਜਾਣੀਆਂ ਕਰਮਾਂ ਵਾਲੀ ਇਦਾਂ।
ਤਾਂ ਪੰਦਰਾਂ ਸਾਲ ਦੀ ਪਾਸਿੰਗ ਹੁੰਦੀ ਹੈ, ਫਿਰ ਓਵਰ ਹੀ ਹੋਈ ਪਈ ਹਨਾ। ਹਾਂ ਆ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਕਿਤੇ ਓਵਰ ਹੋ ਗਈ ਉਹ।
ਹਾਂਜੀ ਹਾਂਜੀ, ਬਾਕੀ ਇਹ ਗੱਲ ਹੈ ਕਿ ਚੱਲਣ ਚਲਾਉਣ ਚ ਨਹੀਂ ਵੀਰ ਜੀ, ਅਸੀਂ ਪਤਾ ਨਹੀਂ ਆ ਲੁਧਿਆਣੇ ਜਾਂਦੇ ਰਹੀਦਾ ਵਾ ਭੈਣੀ ਸਾਹਿਬ, ਇਸੇ ਕਰਮਾਂ ਵਾਲੀ ਜਦੋਂ ਮਰਜ਼ੀ ਖਿੱਚ ਦਈਦਾ।
ਅੱਛਾ, ਹਾਂ ਹਾਂ, ਦਿੱਲੀ ਨੰਬਰ ਆ ਗਿਆ ਵੀਰੇ, ਹੈ ਫਸਟ ਸੈਕਿੰਡ ਓਨਰ ਹੀ ਆ, ਫਸਟ ਸੈਕਿੰਡ ਓਨਰ ਹੀ।
ਹਾਂਜੀ ਹਾਂਜੀ, ਕਾਪੀ ਕੂਪੀ ਕਾਗਜ਼। ਹਾਂਜੀ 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 ਹਾਂਜੀ, ਤੇ ਹਾਂ ਸਾਰਾ ਕੁਝ ਜੇ ਤੋਂ ਆਪਾਂ ਲਈ ਉਹਦੇ ਸਾਰੇ ਡਾਕੂਮੈਂਟ ਆਪਣੇ ਕੋਲ ਹੈਗੇ ਆ।
ਲਓ ਵੀ ਦਿੱਲੀ ਨੰਬਰ ਆ, ਡਾਕੂਮੈਂਟ ਆਰਸੀ ਮਿਲ ਜੂਗੀ। ਹਾਂ, ਬਾਕੀ ਆਲ ਰਾਊਂਡ ਤੇ ਕੋਈ ਕੰਡੀਸ਼ਨ ਤੁਸੀਂ ਇਹ ਦੇਖ ਲਓ, ਠੀਕ ਆ ਜੀ।
ਹਾਂ, ਅੰਦਰੋਂ ਅੰਦਰੋਂ ਵੀ ਵਿਖਾ ਦੇ ਨਿੱਕਿਆ।
ਆਹ ਕੰਡੀਸ਼ਨ ਆ, ਬਾਕੀ ਟੱਚਿੰਗ ਸਕ੍ਰੈਚਿੰਗ ਜਿਹੜੀ ਹੈ ਜਾਂ ਟੱਚਿੰਗ ਇਹ ਤੁਹਾਨੂੰ ਨਜ਼ਰ ਆਊਗੀ, ਠੀਕ ਆ ਜੀ।
ਹੂੰ
ਕੋਈ ਸਾਈਡ ਬੈਡ ਜਿਹੜੀ ਲੱਗਦੀ ਰਹਿੰਦੀ ਆ, ਉਹ ਕੋਈ ਰਿਪੇਅਰ ਨਹੀਂ ਕਰਵਾਈ ਇਹਨਾਂ ਨੇ, ਉਹ ਤੁਹਾਡੇ ਸਾਹਮਣੇ ਆ।
ਹੂੰ ਨਾ ਜੀ ਵੀਰ ਜੀ, ਸਾਰੀ ਰੀਜਨਲ ਆ, ਵੇਖੋ ਬਾਰੀਆਂ ਜੇ ਖੁੱਲੀਆਂ ਨੇ, ਆ ਜੇ ਪੱਲਾ ਕੋਈ ਖੁੱਲਾ ਵੀ ਨਹੀਂ, ਸਾਰੀ ਰੀਜਨਲ ਆ।
ਪੱਲੇ ਪੁੱਲੇ ਵੇਖੋਗੇ ਤੁਸੀਂ, ਇਹ ਸਾਰੇ ਓਰੀਜਨਲ ਆ। ਬਾਕੀ ਨਾਨ ਐਕਸੀਡੈਂਟਲ ਆ, ਕੋਈ ਐਕਸੀਡੈਂਟ ਕੇਸ ਨਹੀਂਗਾ, ਨਾਨ ਐਕਸੀਡੈਂਟ ਆ, ਠੀਕ ਆ ਜੀ।
ਵੇਖੋ। ਹਾਂਜੀ ਹਾਂਜੀ,
ਤੇ ਬਾਕੀ ਸਟਾਰਟਿੰਗ ਇੱਕ ਵਾਰੀ ਸੈਲਫ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਮਾਰ ਦੇ ਪੁੱਤ। ਹਾਂ ਹੂੰ
ਸੈਲਫ ਸਟਾਰਟ ਗੱਡੀ ਆ ਤੇ ਐਲ ਐਕਸ ਮਾਡਲ ਆ, ਠੀਕ ਆ ਜੀ।
ਹਾਂਜੀ
ਪਾਵਰ ਸਟੀਅਰਿੰਗ ਆ, ਬਾਕੀ ਵਿਦਆਊਟ ਪਾਵਰ ਵਿੰਡੋ, ਬਗੈਰ ਪਾਵਰ ਵਿੰਡੋ ਦੇ ਆ।
ਹਾਂਜੀ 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 ਹਾਂਜੀ, ਏਸੀ ਬਿਲਕੁਲ ਚੱਲਦਾ ਵੀਰ ਜੀ, ਦੋ ਮਿੰਟਾਂ 'ਚ ਮੈਂ ਐਂ ਠੰਡੀ ਕਰ ਦਿੰਦਾ ਗੱਡੀ ਕੋਲ।
ਤੇ ਦੋ ਮਿੰਟਾਂ ਦਾ ਸ਼ਿਮਲਾ ਬਣਾ ਦਿੰਦਾ ਕਿ ਨਹੀਂ?
ਹਾਂਜੀ, ਸ਼ਿਮਲਾ ਬਣਾ ਦਿੰਦਾ ਪੂਰਾ ਆ ਕੇ।
ਚਲੋ ਵੀ ਲਓ ਵੀ ਇਹ ਕੰਡੀਸ਼ਨ ਦੋਸਤੋ ਐਲ ਐਕਸ ਗੱਡੀ ਆ, ਡਾਕੂਮੈਂਟ ਆਲ ਕੰਪਲੀਟ ਆ।
ਹਾਂਜੀ ਹਾਂਜੀ, ਹਾਂ ਹੂੰ
ਚਲੋ ਆਰਸੀ ਤੁਹਾਨੂੰ ਨਾਲ ਮਿਲ ਜੂਗੀ। ਆਹ ਦੇਖੋ, ਐਮ ਆਰ ਐਫ ਦੇ ਟਾਇਰ ਦੋਨੋਂ ਅਗਲੇ, ਠੀਕ ਆ ਜੀ।
ਹਾਂ
ਇੱਧਰ ਤੁਹਾਨੂੰ ਦਿਖਾ ਰਿਹਾ ਸੱਜੇ ਪਾਸੇ, ਮਗਰਲੇ ਟਾਇਰ ਹਜੇ ਚੱਲਦੇ ਆ, ਠੀਕ ਆ ਜੀ। ਤੇ ਸਟਿੱਪਣੀ ਨਾਲ ਮਿਲ ਜੂਗੀ। ਅੰਦਰੋਂ ਜਿਹੜੀ ਕੰਡੀਸ਼ਨ ਤੁਹਾਨੂੰ ਦਿਖਾ ਦਈਏ ਆਪਾਂ, ਆਹ ਦੇਖੋ
ਹਾਂਜੀ, ਸਟੱਪਣੀ ਜੈਕ ਸਾਰਾ। ਹਾਂਜੀ
ਸਟਿੱਪਣੀ ਜੈਕ ਜੋ ਕਿ ਜਿਹੜੀ ਇਹ ਅਸੈਸਰੀ ਉਹ ਤੁਹਾਨੂੰ ਨਾਲ ਹੀ ਮਿਲ ਜੂਗੀ। ਬਾਕੀ ਮੈਟਿੰਗ ਮੂਟਿੰਗ ਹੋਈ ਆ, ਆਹ ਸ਼ੀਟ ਕਵਰ ਆ, ਠੀਕ ਆ ਜੀ। ਤੇ ਬਾਕੀ ਜੋ ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਹੁੰਦੇ ਆ ਉਹਦੇ ਵਾਸਤੇ ਆ। ਤੇ ਵੀਰ ਦਾ ਕਿ ਐਡਵਾਂਸ ਬਣ ਗਿਆ ਕੰਮ ਵੀ, ਥੋੜੀ ਜਿਹੀ ਆਪਾਂ ਗੱਡੀ ਵੱਡੀ ਲੈ ਲਾਂਗੇ।
ਹਾਂ,
ਲੈ ਵੀ ਵੀਰ ਝੰਡੇ, ਇਹਦੀ ਡਿਮਾਂਡ ਕੀ ਮੰਗ ਕਰਦੇ ਪਏ ਆਪਾਂ?
ਡਿਮਾਂਡ ਵੀ ਮਗਰੋਂ ਵਿਖਾ ਦਿਓ ਮਾੜੀ ਜੀ, ਡਿੱਗੀ ਵੀ ਵਿਖਾ ਦਿਓ ਇੱਕ ਵਾਰੀ।
ਹਾਂ ਆ ਵਿਖਾ ਦਿਓ, ਖੋਲ ਦਿਆ ਜੀ।
ਤੇ ਹਾਂਜੀ, ਉੱਤੋਂ ਪਹਿਲਾਂ ਉੱਤੋਂ ਵਿਖਾ ਦੇ, ਉੱਤੋਂ ਵਿਖਾ ਦੇ।
ਆਹ ਦੇਖੋ, ਲਓ ਜੀ, ਇਹ ਬੂਟ ਸਪੇਸ ਆ ਗਈ ਜਿੰਨੀ ਵੀ ਇਹਦੀ, ਠੀਕ ਹੈ ਜੀ। ਥੱਲੇ ਤੇ ਬਿਲਕੁਲ ਟਾਇਰ ਸਟਿੱਪਣੀ ਪਿਆ ਹੈਗਾ ਤੇ ਪੈਟਰੋਲ ਆ ਵੈਸੇ, ਕੋਈ ਸੀ ਐਨ ਜੀ ਨਹੀਂ ਲੱਗੀ।
ਹਾਂਜੀ ਹਾਂਜੀ ਹਾਂਜੀ, ਆ ਵੇਖੋ ਡੱਗੀ ਡੱਗੀ ਵੇਖੋ ਮਗਰੋਂ ਆਇਆ ਨਾ ਸਾਰਾ, ਮੰਨ ਲਓ ਇਹ ਗੱਲ ਹੈਗੀ ਆ ਬਿਲਕੁਲ।
ਹਾਂ
ਤੁਹਾਨੂੰ ਦੱਸਾਂ ਹੱਥ ਪੱਲਾ ਵੀ ਦੀ ਸਰਵਿਸ ਹੋਈ ਆ ਸਾਰਾ ਗਾੜੀ ਸਾਰਾ, ਮੰਨ ਲਓ ਇਹ ਗੱਲ ਨੰਬਰ ਪਲੇਟ ਹੈਗੀ ਆ।
ਹਾਂ, ਠੀਕ ਹੈ,
ਉਹ ਚਲੋ ਆ ਬੰਪਰ ਬਦਲੀ ਕਰਾਇਆ, ਇਹ ਬੰਪਰ ਟੁੱਟ ਗਿਆ ਤੇ ਉਹਦਾ ਕਰਕੇ ਉਹਦੇ ਨਾਲ ਲੱਗੀ ਆ।
ਨੰਬਰ ਫਿਰ ਲਾ ਕੇ ਰੱਖੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਹਾਂ
ਤੇ ਇਹਦਾ ਮੁੱਲ ਵੀਰੇ ਝੰਡੇ ਕੀ ਮੰਗ, ਕੀ ਡਿਮਾਂਡ ਕਰਦਾ?
ਵੀਰ ਜੀ, ਮੁੱਲ ਭਾਵੇਂ ਦਾ ਸੱਠ ਪੈਂਹਠ ਜੋ ਮਰਜ਼ੀ ਕਰ ਲਈਏ, ਪੰਜਾਹ ਦੀ ਦੇ ਦਈਏ ਪੂਰੇ ਦੀ।
ਪੰਜਾਹ ਦੀ।
ਹਾਂ, ਆਪਾਂ ਵੀਰ ਜੀ ਦੇ ਦੇਣੀ ਆ, ਮੰਨ ਲਓ ਪੂਰੇ ਪੰਤਾਲੀ ਦੀ ਦੇ ਦਾਂਗੇ।
ਹਾਂ, ਯੈਸ ਨੋ ਹੈ ਨਾ,
ਹਾਂਜੀ, ਜੈਸ ਨੂੰ ਆਪਾਂ ਪੂਰੇ ਪੰਤਾਲੀ ਦੀ ਵੀਰ ਜੀ ਦੇ ਦਾਂਗੇ।
ਠੀਕ ਆ ਜੀ।
ਬਾਕੀ ਇਹ ਗੱਲ ਹੈਗੀ ਆ, ਜਿਹੜਾ ਵਾ ਕੋਈ ਵੀਰ ਭਰਾ ਆਪੇ ਕੋਈ ਨਜ਼ਾਰੇ ਲਊ, ਚਲਾਊ ਤੇ।
ਬਿਲਕੁਲ। ਲਓ ਵੀ ਪੰਤਾਲੀ ਹਜ਼ਾਰ ਦੀ ਵੀਰ ਝੰਡਾ ਦਾ ਵੀ ਦੇ ਦਿਆਂਗੇ।
ਹਾਂਜੀ। ਹੂੰ ਹਾਂ
ਹਾਂ ਨਾ ਜਿਹੜੀ ਪੰਤਾਲੀ ਹਜ਼ਾਰ ਦੀ ਹੈ ਡਿਮਾਂਡ ਪੰਜਾਹ। ਸੋ ਜਿਹੜੇ ਭਰਾ ਨੂੰ ਜਚੂਗੀ, ਲੋਕਲ ਚਲਾਉਣੀ ਆ, ਠੀਕ ਆ ਜੀ, ਕਿਸੇ ਭਰਾ ਨੂੰ ਪਾਸਿੰਗ ਦੀ ਨਹੀਂ ਨਹੀਂ ਪ੍ਰੋਬਲਮ, ਉਹ ਤੁਸੀਂ ਲੈ ਕੇ ਜਾ ਸਕਦੇ ਜੀ, ਠੀਕ ਆ ਜੀ।
ਹਾਂ ਹੂੰ ਹੂੰ।
ਬਾਕੀ ਆਧਾਰ ਕਾਰਡ ਪ੍ਰੋਪਰ ਜਿਹੜੇ ਡਾਕੂਮੈਂਟ ਆ, ਕੋਈ ਵੀ ਆ ਐਫੀਡੇਵਿਟ ਆ, ਉਹ ਤੁਹਾਨੂੰ ਨਾਲ ਦਿੱਤੇ ਜਾਊਗਾ, ਠੀਕ ਆ ਜੀ।
ਪਾਣੀ ਪਿਆ ਪੁੱਤ, ਪਾਣੀ ਪਾਣੀ ਪਿਆ। ਹਾਂ,
ਤੇ ਇੱਕ ਵੀਰ ਝੰਡੇ ਆਪਣੇ ਨੰਬਰ ਕਰ ਦੇ ਸਾਂਝੇ।
ਨੰਬਰ ਹੈਗਾ ਵੀ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ, ਠੀਕ ਹੈ ਜੀ।
ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਹਾਂ,
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਚਲੋ ਜੀ,
ਨਾਮ ਝੰਡਾ ਸਿੰਘ ਵਪਾਰੀ।
ਠੀਕ ਆ ਮਹਾਰਾਜ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਗੱਲਬਾਤ ਸੀ, ਠੀਕ ਹੈ ਜੀ। ਨੰਬਰ ਸਕਰੀਨ ਤੇ ਲੱਗ ਚੁੱਕੇ ਆ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।